ਪਹਿਲੀ ਪ੍ਰਾਇੋਰਟੀ ਸਾਡੀ ਇਹ ਸੀ, ਜਦ ਜਿੱਦਣ ਜੈਸਮੀਨ ਪੈਦਾ ਹੋਈ ਸੀ ਤੇ ਲੋਕ ਉਹ- ਉਹਨਾਂ ਟਾਈਮਾਂ ਦੇ ਵਿੱਚ ਤਾਂ ਨਾ ਅਹ, ਕਹਿੰਦੇ ਉਹ ਕੁੜੀ ਕਾਹਤੇ ਜੰਮ ਗਈ ਯਾਰ, ਕਿਆ ਹੋ ਗਿਆ। ਆਹ ਆਹ ਸਮਾਂ ਚੱਲਦਾ ਤਾਂ ਜਦ ਕੁੱਖਾਂ ਵਿੱਚ ਮਾਰਦੇ ਤੇ ਕੁੜੀਆਂ ਨੂੰ।
ਹਾਂਜੀ ਹਾਂ ਹਾਂ।
ਮੇਰੀ ਮਾਂ ਨੇ ਅੱਧੇ ਪਿੰਡ ਦੇ ਵਿੱਚ ਇੱਥੇ ਜਿਹੜੇ ਸਾਡੇ ਸਾਡੇ ਆਪਣੇ ਆ, ਬਰਫੀ ਵੰਡੀ ਦੀ।
ਹੂੰ ਹੂੰ
ਅਗਰ ਬਰਫੀ ਦੇਖ ਕੇ ਪਤਾ ਐ ਕਹਿੰਦਾ, ਅੱਛਾ ਨਹੀਂ ਤੇਰੇ ਕੋ ਮੁੰਡਾ ਹੋ ਗਿਆ, ਐਂ ਕਹਿੰਦੇ ਤੇ ਵੀ ਬਰਫੀ ਆ ਗਈ ਜਿਹੜੀ ਵੀ ਮੁੰਡਾ ਹੋ ਗਿਆ, ਸਮਝ ਲੈ ਇੱਕ ਲੇਖੇ ਦਾ ਲੱਡੂ ਤੇ ਵੀ ਉੱਪਰ।
ਹੂੰ ਹਾਂਜੀ ਹਾਂ, ਬਿਲਕੁਲ।
ਹਾਂ।
ਹੁਣ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਭਾਈ, ਵਿਆਹ ਦੇ ਦਿਨ ਆਏ ਹੋਏ ਆ ਨੇੜੇ, ਜਿਹੜਾ ਮਾਲਾ ਵਿਆਹ ਰੱਖਿਆ ਹੋਇਆ ਜੀ। ਅੱਜ ਤੋਰਨੀ ਆ ਜੀ ਸਾਹੇ ਚਿੱਠੀ, ਉਹਦੇ ਸੰਬੰਧ 'ਚ ਅੱਜ ਭਾਈ ਹੁਣ ਰੈਡੀ ਹੋਏ ਆ ਜੀ। ਦੁੱਧ ਪਾਉਣ ਭੇਜਤਾ ਜੀ ਅੱਜ ਬਾਈ ਨੂੰ। ਮੈਂ ਕਿਹਾ ਵੀ ਜੇ ਫਿਰ ਖਾਣ ਦੇ ਟਾਈਮੇ ਜਾਈਏ ਉਹਦਾ ਵੀ ਕਿਆ ਫਾਇਦਾ ਹਨਾ, ਜਾ ਕੇ ਬੰਦੇ ਸਾਡੀ ਵੀ ਭਾਈ ਜ਼ਿੰਮੇਵਾਰੀ ਬਣਦੀ ਆ, ਜਾ ਕੇ ਕੋਈ ਕੰਮਕਾਰ ਦੇਖੀਏ ਅਗਲੇ ਨੂੰ। ਜੇ ਕੋਈ ਜ਼ਿੰਮੇਵਾਰੀ ਲਾਉਂਦੇ ਆ ਸਾਡੀ ਤਾਂ ਆਪਾਂ ਨਿਭਾਈਏ ਉਹਨੂੰ ਟਾਈਮ ਨਾਲ ਹਨਾ, ਪਹੁੰਚੀਏ ਉੱਥੇ ਅਗਲੇ ਦੇ ਨਾਲ ਹੱਥ ਵਟਾਈਏ ਕੰਮ 'ਚ। ਹੁਣ ਤੁਹਾਨੂੰ ਪਤਾ ਹੀ ਆ ਇਹ ਕੰਮ ਦੇ ਦਿਨ ਹੁੰਦੇ ਆਹ ਦਿਨਾਂ 'ਚ ਤਾਂ ਨਾ, ਜੇ ਘਰਾਂ ਪ੍ਰੋਗਰਾਮ ਰੱਖਿਆ ਵਾ ਜਿੱਦਾਂ ਕੋਈ ਵੀ, ਆਹ ਦਿਨ ਤਾਂ ਮਤਲਬ ਇਹੋ ਜਿਹੇ ਹੁੰਦੇ ਆ, ਕਹਿ ਲਓ ਵੀ ਬੰਦੇ ਦਾ ਤਿਆਰ ਹੋਣ ਦਾ ਵੀ ਟਾਈਮ ਨਹੀਂ ਹੁੰਦਾ ਬੰਦੇ ਕੋਲ, ਇਹੋ ਜਿਹੇ ਦਿਨ ਹੁੰਦੇ ਆ ਇਹ। ਹੁਣ ਆਪਾਂ ਲੰਘੇ ਵੇ ਆ ਪ੍ਰੋਗਰਾਮ ਆਪਾਂ ਕਰੇ ਹੀ ਆ। ਆ ਹੁਣ ਜੈਸਮੀਨ ਦੇ ਸਵਾਗਤ ਦਾ ਹੀ ਕਰਿਆ ਤਾਂ ਹਰਗੁਣ ਵਾਲੇ ਦਾ, ਤੇ ਜਦੋਂ ਸਾਰੇ ਰਿਸ਼ਤੇਦਾਰ ਜਾਣ ਲੱਗ ਗਏ ਉਦੋਂ ਪ੍ਰਸ਼ਾਦਾ ਛਕਿਆ। ਮਤਲਬ ਇਹ ਇਹੋ ਜਿਹਾ ਕੰਮ ਜੇ ਘਰ ਮਾ ਕਾਰਜ ਰੱਖਿਆ ਵਾ ਹੋਵੇ, ਉਹੋ ਜਿਹੇ ਕਾਰਜ ਮਾ ਕਿਸੇ ਦੇ ਗੈਲ ਹੱਥ ਵਟਾ ਹੋ ਜਾਵੇ, ਉਹਦੇ ਵਰਗੀ ਰੀਸ ਨਹੀਂ ਆ। ਹੈਂ, ਲੱਗਦਾ ਕੁਛ ਨਹੀਂ ਆ, ਕੰਮ ਸਾਰੇ ਚੱਲਦੇ ਰਹਿਣੇ ਆ। ਦੁੱਧ ਪਾਉਣ ਬਾਈ ਨੂੰ ਭੇਜਤਾ ਤੇ ਆਪਾਂ ਹੁਣ ਫਰੀ ਆ। ਅੱਠ ਕੁ ਵਜੇ ਦਾ ਸਮਾਂ ਏ ਤੇ ਆਪਾਂ ਹੁਣ ਚਲੇ ਜਾਣਾ। ਮੰਮੀ ਉਹਨਾਂ ਨੂੰ ਫਿਰ ਦੁਬਾਰਾ ਲੈ ਕੇ ਜਾਊਂਗਾ ਮੈਂ ਵਿੱਚ ਨੂੰ ਆਣ ਕੇ, ਪੰਜ ਮਿੰਟ ਦਾ ਹੀ ਰਸਤਾ ਤੁਹਾਨੂੰ ਪਤਾ ਹੀ ਆ, ਦੁਬਾਰਾ ਵਿੱਚ ਨੂੰ ਆ ਕੇ ਲੈ ਜਾਂਗੇ। ਤੇ ਹੁਣ ਫਿਲਹਾਲ ਕਿਆ ਹੋਇਆ ਮੰਮੀ? ਮੰਮੀ ਸਾਡੀ ਭਾਈ ਦੇਖ ਰਹੀ ਆ ਵੀ ਗੱਡੀ ਦਾ ਉਹ ਹੋ ਗਿਆ। ਮੰਮੀ ਇਹਦਾ ਨਾ ਲੌਕ ਪੱਟ ਹੋ ਗਿਆ, ਇਹ ਪਹਿਲਾਂ ਹਜੇ ਪਿੱਛੇ ਜੇ ਨਵਾਂ ਪਵਾਇਆ ਤਾਂ ਇਹ ਹੁਣ ਫੇਰ ਪੱਟ ਹੋ ਗਿਆ। ਇਹ ਅਸਲ 'ਚ ਨਾ ਓਰੀਜਨਲ ਇਹ ਚੱਲਦਾ, ਇਹ ਆਦੇ ਲਿਆ ਤਾਂ ਹੁਣ ਆਪਣੇ ਵੱਲੋਂ ਵਧੀਆ ਤਾਂ, ਪਰ ਜਿਹੜਾ ਨਾਲ ਦਾ ਹੁੰਦਾ ਉਹਦੇ ਵਰਗੀ ਰੀਸ ਨਹੀਂ। ਦੁਬਾਰਾ ਫੇਰ ਪੱਟ ਹੋ ਗਿਆ ਇਹ। ਤੇ ਆ ਜਾਓ ਜੀ ਫਿਰ, ਬਾਕੀ ਹੁਣ ਚੱਲਦੇ ਆਂ ਜੀ ਫਿਰ ਮਾਲਾ ਮਾਲਾ ਜਾ ਕੇ ਮਿਲਦੇ ਆਂ। ਤੇ ਤੁਹਾਨੂੰ ਇੱਧਰ ਭਾਈ ਮੰਮੀ ਨਾਲ ਵੀ ਮਿਲਾਉਂਦਾ ਮੈਂ, ਕਰਦਾ ਬੈਕ ਕੈਮਰਾ। ਮਿਲੋ ਜੀ ਇੱਧਰ ਮੰਮੀ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਤਾ ਜੀ ਠੀਕ ਆ? ਹਾਂ, ਚੜ੍ਹਦੀ ਕਲਾ 'ਚ ਚਾਹੀਦੇ ਬਿਲਕੁਲ।
ਚੜ੍ਹਦੀ ਕਲਾ ਚ। ਹੋਰ ਹਾਂ।
ਤੇ ਹੁਣ ਫੇਰ ਰੈਡੀ ਹੋ ਜਿਓ ਦਸ ਕੁ ਵਜੇ ਤੱਕ।
ਅੱਛਾ, ਠੀਕ ਹੈ, ਅਸੀਂ ਜਾਨੂੰ ਕੰਮ ਕੁਮ ਨਿਬੇੜ ਲਈਏ, ਕੱਪੜੇ ਕੁੱਪੜੇ ਧੋਣੇ ਨੂੰ ਪਏ ਆ।
ਹਾਂ, ਦਸ ਸਾਢੇ ਅੱਜ ਜਦ ਤੱਕ ਤੁਸੀਂ ਕੰਮ ਕੁੰਮ ਨਿਬੇੜ ਲਓ, ਸਾਢੇ ਕੁ ਦਸ ਵਜੇ ਦਾ ਟਾਈਮ ਆ ਉੱਥੇ।
ਹਾਂ। ਅੱਛਾ।
ਹਾਂ, ਬੈ ਆਪਾਂ ਦਸ ਕੁ ਵਜੇ ਮੈਂ ਤੁਹਾਨੂੰ ਵਿੱਚ ਨੂੰ ਆਣ ਕੇ ਲੈ ਜਾਊਂਗਾ, ਠੀਕ ਆ?
ਠੀਕ ਹੈ ਠੀਕ ਹੈ, ਚੱਲ ਤੂੰ ਚੱਲ ਜਾ ਸਾਜਰੇ, ਸਾਜਰੇ ਚੱਲ ਜਾ ਆਪਣਾ।
ਹਾਂ ਹਾਂ ਹਾਂ, ਮੈਂ ਜਾ ਕੇ ਫਿਰ ਦੇਖਾਂ ਕੋਈ ਕੰਮ ਕਾਰ ਜੇ ਕੋਈ, ਚਾਹੇ ਕੋਈ ਨਾ ਹੀ ਹੋਵੇ ਮੰਮੀ ਕੰਮ ਕਾਰ, ਪਰ ਐਂ ਆ ਵੀ ਆਪਣਾ ਫਰਜ਼ ਬਣਦਾ ਵੀ ਟਾਈਮ ਨਾਲ ਅਗਲੇ ਕੋਲ ਪਹੁੰਚ ਜਾਈਏ, ਹੈ ਨਾ।
ਹੂੰ ਹੂੰ। ਬਣ ਕਿਸੇ ਦੀ ਧੀ ਦਾ ਕਾਰਜ ਰੱਖਿਆ ਵਾ, ਇਹ ਬੜਾ ਕੰਮ ਕਰਾਉਣਾ ਜ਼ਰੂਰੀ ਹੈ।
ਹਾਂ ਬਿਲਕੁਲ, ਜ਼ਰੂਰੀ ਆ ਭਾਈ।
ਹਾਂ, ਇਹ ਵਿਆਹ ਕਾਰਜ ਤੇ ਇਹ ਨਹੀਂ ਹੈਗਾ ਪੁੱਛ ਕੇ ਆਹ ਕਰਨਾ ਕਰਨਾ, ਜਿਹੜਾ ਦਿਖਦਾ ਕਰ ਲੋ।
ਹਾਂ, ਜੇ ਉੱਥੇ ਕਰਨੇ ਵਾਲਾ ਬਥੇਰਾ ਕੰਮ ਜੇ ਕਰਨਾ ਹੋਵੇ, ਠੀਕ ਆ।
ਹਾਂ, ਇਹ ਨਹੀਂ ਹੈ। ਹਾਂ, ਉਹੀ ਤਾਂ ਹੈ, ਜਿਹਨੇ ਕਰਨਾ ਨਹੀਂ ਉਹਨੂੰ ਕੁਛ ਵੀ ਨਹੀਂ, ਜਿਹਨੇ ਕਰਨਾ ਉਹਨੂੰ ਬਥੇਰਾ ਹੈ।
ਆਏ ਹਾਂ, ਕਿਸੇ ਦੇ ਕਹਿਣ ਤੇ ਨਹੀਂ ਆ ਵੀ ਹਾਂ ਆਪਾਂ ਕੰਮ ਆਹ ਕੰਮ ਜੇ ਕਿਸੇ ਨੇ ਕਹਿ ਤਾ ਫੇਰ ਹੀ ਕਰਨਾ।
ਹਾਂ, ਉਹੀ ਤਾਂ ਮੈਂ ਕਹਿੰਦੀ, ਉਹੀ ਤਾਂ ਮੈਂ ਕਹਿੰਦੀ ਆ।
ਵਿਆਹ ਕਾਰਜ ਨੂੰ ਤਾਂ ਕੰਮ ਬਥੇਰੇ ਹੁੰਦੇ, ਜੋ ਮਰਜ਼ੀ ਬੰਦਾ ਕਰੀ ਜਾਵੇ, ਠੀਕ ਨੀ।
ਹੋਰ ਹੋਰ।
ਪਾਪਾ ਜੀ ਅੱਜ ਕਿੱਧਰ ਡਿਊਟੀ ਲੱਗ ਗਈ ਤੁਹਾਡੀ?
ਉਹ ਭਈਏ ਨੂੰ ਦੇਣੀ ਰੋਟੀ।
ਅੱਛਾ ਅੱਛਾ, ਠੀਕ ਆ।
ਲੈ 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 ਭਾਈ,
ਤੇ ਚੁੱਲ੍ਹੇ ਨੂੰ ਦੇਖੀ ਜਾਂਦੀ ਮਾਤਾ, ਅੱਜ ਕਿਆ ਚੱਕਰ ਆ ਚੁੱਲ੍ਹੇ ਵਾਲਾ?
ਉਹ ਲਾਇਆ ਵਾ ਹੁਣ ਰੋਟੀ ਰੋਟੀ ਉਹ ਲਈ। ਉਹ ਚੁੱਲ੍ਹਾ ਬਣਾਉਣਾ ਹੁਣ, ਚੁੱਲ੍ਹੇ ਦਾ ਕੰਮ ਕਰੇ ਕਰੀਏ, ਚੁੱਲ੍ਹੇ ਪਰ ਪਕਾਈਏ ਰੋਟੀ ਰੋਟੀਆਂ, ਹੁਣ ਸਭ ਕੰਮ ਚੁੱਲ੍ਹੇ ਪਰ ਹੋਣਾ।
ਹੂੰ, ਹੁਣ ਭਾਈ ਸਿਆਲ ਆ ਗਿਆ।
ਹੋਰ ਨਾਲੇ ਸੇਕ ਹੋ ਜਾਂਦਾ, ਨਾਲੇ ਆਪਣਾ ਕੰਮ ਹੋ ਜਾਂਦਾ।
ਹਾਂ ਹਾਂ
ਹੁਣ ਚੁੱਲ੍ਹੇ ਪਰ ਉਰੇ ਉਹੀ ਤਾਂ ਹੁਣ ਨਿਆਣਿਆਂ ਕਰਕੇ ਨਹੀਂ ਬਲਦਾ ਹੈਗਾ ਵੀ ਚੱਲ ਅੰਦਰ ਹੋਈ ਜਾਂਦਾ।
ਹੂੰ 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 ਹਾਂ ਭਾਈ ਚੁੱਲ੍ਹਾ,
ਹੁਣ ਐ ਵੀ ਧੁੱਪਾਂ ਵੀ ਆ ਜਾਂਦੀ ਆ। ਹੁਣ ਐ ਵੀ ਚੁੱਲ੍ਹੇ ਦਾ ਕੰਮ, ਮਿੱਟੀ ਦੀ ਭਿਉਂਤੀ ਪਈ ਕੱਦੀ, ਉਹ ਟਾਈਮ ਹੀ ਨਹੀਂ ਲੱਗਦਾ ਲਾਣੇ ਦਾ ਨਿਆਣਿਆਂ ਕਰਕੇ।
ਹਾਂ ਬਿਲਕੁਲ ਬਿਲਕੁਲ, ਹਾਂ
ਟਾਈਮ ਜਿਹਾ ਲੱਗਦਾ, ਹੁਣ ਦੇਖਦੀ ਵਿੱਚੋਂ ਟਾਈਮ ਕੱਢ ਕੇ ਕਰਨਾ ਪੈਣਾ ਇਹ, ਹਰੇ ਬਗੈਰ ਸਰਨਾ ਨਹੀਂ।
ਕਰਨਾ ਪੈਣਾ। ਸਿਆਲ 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 ਚੁੱਲ੍ਹੇ ਬਗੈਰ ਕਿੱਥੇ ਸਰਨਾ, ਨਾਲੇ ਬੰਦਾ ਸੇਕ ਲੈਂਦਾ, ਨਾਲੇ ਹੋਰ ਆ ਸਾਰਾ ਟੱਬਰ ਬੈਠ ਕੇ ਭਾਈ ਗੱਲਾਂ ਬਾਤਾਂ ਕਰ ਲੈਂਦਾ ਹੈਂ।
ਹੋਰ ਕਿਆ। ਹਾਂ, ਗੱਲਾਂ ਮਾਰੀ ਜਾਂਦਾ। ਹੋਰ
ਉੱਥੇ ਰਸੋਈ ਮਾ ਇਕੱਲਾ ਬੰਦਾ ਰਸੋ ਪਕਾਈ ਜਾਂਦਾ ਰੋਟੀ।
ਹਾਂ, ਦੂਆ ਬੰਦਾ ਆਲੇ ਦੁਆਲੇ ਘੁੰਮਦਾ ਫਿਰੀ ਜਾਂਦਾ, ਐ ਹੁੰਦਾ ਇੱਥੇ ਬੈਠ ਕੇ ਸਾਰੇ ਰੋਟੀ ਵੀ ਖਾਈ ਹੁੰਦੀ ਆ।
ਹਾਂ, ਨਾਲੇ ਨਾਲੇ ਗਰਮਾ ਗਰਮ ਛਕੋ, ਨਾਲੇ ਆਪਣਾ ਸੇਕ ਹੋ ਜਾਂਦਾ।
ਹਾਂ, ਸੇਕ ਹੋ ਜਾਂਦਾ, ਹੋਰ ਨਾਲੇ ਕੰਮ।
ਨਾਲੇ ਭਾ ਪਾਪਾ ਜੀ ਨੂੰ ਤਾਂ ਹੁਣ ਜ਼ਰੂਰੀ ਚਾਹੀਦਾ ਚੁੱਲ੍ਹਾ।
ਹੋਰ
ਉਹ ਸਿਆਲਾ ਆ ਗਿਆ।
ਇਹਨਾਂ ਤਾਂ ਹੁਣ ਨਹਾਤੇ ਆ, ਜੇ ਨਹਾ ਕੇ ਤਾਂ ਚੁੱਲ੍ਹਾ ਚਾਹੀਦਾ ਤਾਂ ਹੁਣ ਸੇਕਣੇ ਨੂੰ।
ਹਾਂ ਹਾਂ, ਹੁਣ ਉਹਦਾ ਪਾਪਾ ਜੀ ਨੇ ਕਦੀ ਕਦੀ ਅੱਗ ਬਾਲ, ਹਾਂ ਆਹ ਮਹੀਨਾ ਲੰਘ ਜੂ।
ਉਹ ਆ ਤਾਂ ਮਹੀਨਾ ਲੰਘ ਜਾਣਾ। ਹਾਂ, ਕਹਾ ਉਹਦਾ ਮਹੀਨਾ ਮੈਂ ਸੇਕ ਹੁੰਦਾ ਮਾੜਾ ਮੋਟਾ।
ਨਹੀਂ ਉਹ ਨਹੀਂ ਪਾਪਾ ਜੀ, ਕਿੱਥੇ ਲੰਘ ਜਾਣਾ ਮਹੀਨਾ।
ਨਾ ਨਾ, ਠੰਡ ਤਾਂ ਹੁਣੇ ਆ ਗਈ, ਸਵੈਟਰ ਦਾ ਪਾਇਆ ਬਾਈ।
ਜੇ ਚੁੱਲ੍ਹਾ ਹੋ ਗਿਆ ਨਾ ਤਿਆਰ, ਲੈ ਵੀ ਚੱਲ ਕੋਈ ਗੱਲ ਨਹੀਂ, ਜੇ ਚੁੱਲ੍ਹਾ ਹੋ ਗਿਆ ਤਿਆਰ ਤੁਹਾਨੂੰ ਮੈਂ ਕੱਲ ਪਰਸੋਂ ਵਾਲੀ ਵੀਡੀਓ 'ਚ ਦਿਖਾਊਂਗਾ ਜੀ।
ਹਾਂ,
ਇੱਥੇ ਦੇਖਿਓ ਚੁੱਲ੍ਹਾ ਬਾਲ ਕੇ ਪਾਪਾ ਜੀ ਨੇ ਬਹਿ ਜਾਣਾ ਜਦੇ।
ਹਾਂ।
ਉਹ ਤਿਆਰੀ ਕਰ ਦੂੰਗਾ ਬਸ਼ੱਕ ਤੇ, ਚੱਲ ਤਿਆਰੀ ਤਾਂ ਕਰ ਦਿੰਦਾ ਬੰਦਾ, ਅੱਗੋਂ ਕੋ ਬਾਲ ਦਿੰਦਾ।
ਲੈ,
ਹਾਂ ਠੀਕ ਆ ਠੀਕ ਆ,
ਹਾਂ
ਅੱਗ ਉੱਗ ਕਿਤੇ ਬਾਅਦ ਹੁੰਦਾ ਫਿਰ ਤਾਂ ਸੇਕਣੇ ਨੂੰ ਹੋਣਾ ਵੀ ਮੈਂ ਸੇਕਾਂ ਲਿਆਓ, ਰੋਟੀ ਬਣਾ ਲਓ, ਮੈਂ ਅੱਗ ਬਾਲੀ ਜਾਣਾ ਕੋਲ ਬੈਠਾ, ਐਂ ਕਹਿਣਾ ਵੀ ਲੈ ਰੋਟੀ ਪਕਾ ਲਓ।
ਹਾਂ ਇਹ ਤਾਂ ਹੈ ਬਿਲਕੁਲ ਬਿਲਕੁਲ। ਨਹੀਂ ਚਲੋ ਨਾਲੇ ਬੰਦਾ ਬਹਾਨੇ ਨਾਲ ਅੱਗ ਬਾਲ ਦਿੰਦਾ, ਨਾਲੇ ਬੰਦਾ ਆਪ ਸੇਕ ਲੈਂਦਾ,
ਹੋਰ ਐ ਹੋਣਾ ਏ।
ਹਾਂ,
ਹੋਰ ਹੋਰ।
ਠੀਕ ਨੀ?
ਹੋਰ
ਹਾਂ, ਆਹੀ ਤਾਂ ਹੈ।
ਆਹ ਗੱਲ ਹੈ ਤੇ ਬਿਲਕੁਲ ਬਿਲਕੁਲ ਹਾਂ
ਜ਼ਿਮੀਂਦਾਰਾਂ ਨੂੰ ਆਹੀ ਆ ਭਾਈ, ਨਾਲੇ ਘਰ ਦੀ ਆਪਣਾ ਆ ਕਾ ਆਪਣਾ ਚੱਲ ਚੱਲਿਆ ਬਾ ਗੈਸ ਵੱਜ ਜਾਂਦਾ।
ਹੋਰ
ਹਾਂ, ਨਾਲੇ ਗੈਸ ਬਚਦਾ, ਨਾਲੇ ਟਾਈਮ ਬਚਦਾ ਜੀ।
ਗੈਸ ਬਚ ਜਾਂਦਾ। ਹਾਂ, ਟਾਈਮ ਵੀ।
ਨਾ ਟਾਈਮ ਵੱਜਦਾ।
ਟਾਈਮ ਚੁੱਲ੍ਹੇ ਪਰ ਜਿਹੜਾ ਕੰਮ ਹੋ ਜਾਣਾ ਗੈਸ ਪਰ ਉਹ ਹੋਣਾ ਘੰਟੇ ਮਾ, ਚੁੱਲ੍ਹੇ ਪਰ ਹੋ ਜਾਣਾ ਪੰਦਰਾਂ ਮਿੰਟ 'ਚ।
ਹੋਰ।
ਹੂੰ।
ਚੁੱਲ੍ਹੇ ਪਰ ਅੱਗ ਕਿੰਨੀ ਹੁੰਦੀ ਆ,
ਅੱਗ ਤੇਜ਼।
ਹਾਂ ਜੀ ਹਾਂ।
ਆਹ ਲੱਕੜੀ ਲਾਉਣੇ ਵਾਲਾ ਬੰਦਾ ਚਾਹੀਦਾ ਚੰਗਾ, ਚੁੱਲ੍ਹਾ ਤਾਂ ਬਥੇਰਾ ਬਲਦਾ।
ਹੁਣ ਅਸੀਂ ਸਾਗ ਵੀ ਬਣਾਉਣਾ ਇੱਕ ਅੱਧੇ ਦਿਨ ਚ।
ਹਾਂ, ਠੀਕ ਆ ਠੀਕ ਆ।
ਦੇਖਦੇ ਹੁਣ ਸਾਗ ਲਿਆਉਂਦੇ ਭਾਈ।
ਸਾਗ ਸੱਤੂ ਬਣ ਜਾਂਦਾ।
ਹਾਂ, ਪਹਿਲਾਂ ਚੁੱਲ੍ਹੇ ਨੂੰ ਮਿੱਟੀ ਲਾਵਾਂ, ਫੇਰ ਸਾਗ ਦੀ ਗੱਲ ਕਰਨੀ ਆ।
ਸਾਗ ਸੱਤੂ ਹੈ। ਠੀਕ ਆ ਠੀਕ ਆ।
ਹੋਰ ਕਿਆ, ਪਹਿਲਾਂ ਚੁੱਲ੍ਹਾ ਤਿਆਰ ਕਰੀਏ।
ਤੇ ਚਲੋ ਫਿਰ ਮੈਂ ਹੁਣ ਚੱਲਦਾ, ਟਾਈਮ ਹੋ ਗਿਆ ਖਾਸਾ। ਮਿਲਦੇ ਆ ਜੀ ਫਿਰ ਤੁਹਾਨੂੰ ਹੁਣ ਮਾਲਾਂ ਜਾ ਕੇ। ਲਓ ਜੀ, ਪਹੁੰਚ ਗਏ ਮਾਲਾਂ।
ਹੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਦਾਰ ਜੀ ਨੇ ਆਪਣੀ ਡਿਊਟੀ ਸਾਂਭੀ। ਵੈਸੇ ਤਾਂ ਇਹਨਾਂ ਨੇ ਹੋਰ ਕੰਮ ਕਰਨੇ ਤੇ, ਪਰ ਸਾਡੀ ਇਹ ਗਲਤੀ, ਅਸੀਂ ਹਰਗੁਣ ਫੜਾਤੀ ਇਹਨਾਂ ਨੂੰ ਵੀ ਤੁਸੀਂ ਹਰਗੁਣ ਨੂੰ ਸਾਂਭੋ।
ਮੈਂ ਤਾਂ ਕੁਛ ਸੁਣ ਕੇ ਸਮਝ ਗਈ ਸੀ।
ਉਦੋਂ ਨਾ ਨਹਾ ਲੈਣਾ ਤਾਂ ਪਹਿਲਾਂ ਕੱਪੜੇ ਚੇਂਜ ਕਰਨੇ ਰਹਿ ਜੂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਘੰਟਾ ਰਹਿ ਗਿਆ, ਘੰਟੇ ਦੇ ਵਿੱਚ ਕੁਝ ਨਹੀਂ ਹੋਣਾ ਹੈਗਾ।
ਮੈਂ ਇਹ ਸਮਝੀ, ਮੈਂ ਕਿਹਾ ਕਿਤੇ ਵੀ ਹਰਵਿੰਦਰ ਨੇ ਆਪਣੇ ਘਰਾਂ ਕੰਮ ਕਰਨੇ ਤੇ ਭਾਈ, ਤਾਂ ਕਰਕੇ ਵੀ ਉਰੇ ਪਹੁੰਚੇ। ਬਹੁਤ ਬਹੁਤ ਧੰਨਵਾਦ ਹਰਵਿੰਦਰ ਦਾ।
ਨਹੀਂ ਜੀ, ਧੰਨਵਾਦ ਕਾਹਦਾ ਜੀ, ਹੱਦ ਹੋ ਗਈ।
ਹਾਂ,
ਤੇ ਮੈਂ ਤਾਂ ਤਾਂ ਆਇਆ, ਮੈਂ ਕਿਹਾ ਵੀ ਚਲੋ ਜੇ ਕੋਈ ਕੰਮਕਾਰ ਭਾਈ ਕਰਨੇ ਵਾਲਾ ਆਪਣਾ ਸਾਜਰੇ ਪਹੁੰਚ ਗਏ, ਵੀ ਜੇ ਹੁਣ ਖਾਣ ਦੇ ਟਾਈਮ ਪਹੁੰਚੀ ਉਹ ਵੀ ਨਹੀਂ ਗੱਲ ਠੀਕ ਜੀ, ਹਨਾ ਜੀ।
ਠੀਕ। ਉਹ ਵੀ ਨੀ ਗੱਲ ਬਣਦੀ ਹੈਗੀ।
ਹਾਂ ਤੇ
ਤੇ ਇੱਕ ਚੀਜ਼ ਤੁਹਾਨੂੰ ਮੈਂ ਹੋਰ ਦਿਖਾਉਣਾ ਚਾਹੁੰਦੀ ਹਾਂ ਰਵਿੰਦਰ, ਦੇਖੀ ਤੇਰੇ ਪਾਪਾ ਨੇ ਕਿਵੇਂ ਕੱਟਣੇ ਪਿਆਜ਼।
ਹਾਂਜੀ।
ਆ ਪਿਆਜ਼ ਕੱਟ ਕੇ ਦਿਖਾਈ।
ਕਿਆ ਆਲਾ ਪੰਪ ਲੱਗੀ ਦੇਣ ਮੈਨੂੰ ਇਹ ਤਾਂ ਮੈਂ ਲੈ ਮੈਨੂੰ ਕਾ ਪੰਪ ਦੇਣਾ ਤੁਸੀਂ ਫਟਾਫਟ ਕੰਮ ਨਿਬੇੜੋ ਜਿਹੜੇ ਨਿਬੇੜਨੇ ਵਾਲਾ।
ਆ ਨਹੀਂ ਰਵਿੰਦਰ, ਸੱਚੀ ਗੱਲ ਆ, ਦੇਖੀ ਲੈ।
ਜਿਹੜਾ ਜਿਹੜਾ ਤੁਸੀਂ ਅੱਧੇ ਪੌਣੇ ਘੰਟੇ ਚ ਕਰਿਆ, ਪੰਜ ਮਿੰਟ ਦਾ ਕੰਮ ਆ ਉਹ।
ਦੇਖੀ ਰਵਿੰਦਰ, ਤੂੰ ਦੇਖ ਇੱਧਰ।
ਮੈਂ ਕਿਹਾ ਦੇਖਣਾ ਉਹ ਤਾਂ ਦਿਖਾਏ ਹੋਏ ਉਹਨੂੰ ਵੀ ਪਹਿਲਾਂ ਪਤਾ ਉਹਦਾ।
ਨਹੀਂ ਉਹ ਉਹ ਤਾਂ ਮੈਂ ਦੇਖਿਆ ਜੀ, ਜਿੱਦਣ ਡੈਡੀ ਨੇ ਭਿੰਡੀਆਂ ਬਣਾਈਆਂ ਦੀਆਂ ਜੀ ਪਹਿਲਾਂ, ਉਹਦਾ ਕਮੈਂਟ ਵੀ ਆਏ ਵੇ ਤੇ
ਅੱਛਾ, ਹਾਂ, ਉਧਰ ਦੇਖ।
ਹੂੰ
ਹਾਂ
ਕਹਿੰਦੇ ਵੀ ਡੈਡੀ ਨੇ ਵੀ ਪਿਆਜ਼ ਬਹੁਤ ਵਧੀਆ ਚੀਰੇ ਡੈਡੀ ਨੇ, ਮਤਲਬ ਤੇਜ਼ ਬਹੁਤ।
ਹਾਂ ਹਾਂ ਹਾਂ।
ਬਾਕੀ ਵੀ ਹੈਗੀ ਗੱਲਬਾਤ।
ਲੈ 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 ਲੈ, ਪਿਛਲੇ ਜਨਮ ਚ ਹੋਣੇ ਆ ਕੁਛ।
ਹਾਂ, ਸਹੀ ਗੱਲ ਹੈ ਕੁਛ।
ਅਸੀਂ ਸੇਵਾਦਾਰ ਆ ਗੁਰੂ ਘਰਾਂ ਦੇ।
ਹਾਂ, ਸਹੀ ਗੱਲ ਹੈ ਜੀ।
ਇਹ ਗੱਲ
ਤੂੰ ਦਿਨ ਮੈਂ ਫੁੱਲਝੜੀਆਂ ਚਲਾਈ ਜਾਂਦਾ
ਕੌਣ ਕਰਨ ਲੱਗਿਆ ਵਾ
ਕਰਨ ਜੀ।
ਇੱਕ ਫੁੱਲ ਝਾੜੀ ਮਿਲ ਗਈ ਹੋਣੀ ਉਹ ਚਲੋ।
ਦੇਖ ਲੈ, ਸਪੋਰਟ ਕਰ ਜਿਹਦੇ ਸਪੋਰਟ ਕਰਤੀ ਵੀ ਕਹਿ ਨਾ ਦਵੇ। ਮੈਂ ਤਾਂ ਇਹੀ ਗੱਲ ਕਹਿਣਾ ਤਾਂ ਵੀ ਲੋਕ ਚਲਾਉਂਦੇ ਹੋਏ ਦਿਨ ਚ ਚਲਾਉਂਦਾ ਫਿਰ ਤਾਂ ਕਿੰਨੀ ਕੁ ਅਕਲ ਦੇਖ ਲਓ ਇਹਨੂੰ।
ਆ ਹੁਣ ਇੱਕ ਠਾਹ ਦੇ ਕੇ ਵੱਜਿਆ ਤਾਂ
ਆ ਵੱਜਿਆ, ਦੇਖ ਲੈ, ਬੰਬ ਵੱਜਿਆ।
ਉਧਰ ਵੀ ਦਾ ਕੋਈ ਫਰੈਂਡ
ਬਾਬਿਆਂ ਨੇ ਆਪੇ ਸਪੋਰਟ ਕਰਤੀ। ਉਹ ਦੇਖੋ ਧੂਆਂ ਹਾਲੇ ਤੱਕ ਉੱਡਦਾ।
ਹਾਂ, ਪਰਮਾਤਮਾ ਉਹਦੇ ਨਾਲ ਆਪੇ ਕਰੂਗਾ।
ਓਏ ਗੇਰ ਤਾਂ ਇੱਧਰ ਚਲੋ ਜੀ, ਬਾਰਿਸ਼ ਆ ਨਾ ਆਤਾ ਜਾਂਦੀਆਂ ਨੇ ਔਰ ਅੱਗੇ ਤੇ
ਆ ਲੈ ਹੇਠ ਤਾਂ
ਆਹੇ ਕੱਟੀਏ ਪੌਰੀਆਂ ਪੌਰੀਆਂ ਦੀ।
ਚੱਲ
ਗਰਮ ਆ ਪੁੱਤ, ਸਿੱਟ ਦੇ।
ਕੋਈ ਵੀ ਸਮਾਨ ਬਚ ਗਿਆ ਇੱਧਰ ਨੂੰ ਜਾਂਦਾ।
ਅੱਗੇ ਤਾਂ ਸੁਣਾ ਦੋ। ਨਹੀਂ, ਅੱਗੇ ਤਾਂ ਸੁਣਾ ਦੋ। ਕੱਟੀਆਂ ਬੋਰੀਆਂ ਬੋਰੀਆਂ ਨੇ, ਅੱਗੇ ਕੀ ਹੈ?
ਬਸ ਅੱਗੇ ਨੀ ਮੈਨੂੰ ਪਤਾ।
ਬਸ ਇੰਨਾ ਕਿ ਸੁਣ ਲਈਦਾ ਹੁੰਦਾ, ਇਹਦੇ ਗੱਲ ਸਮਝ ਜਾਂਦੇ ਲੋਕ ਸਾਰੇ।
ਸਹੀ ਗੱਲ ਹੈ।
ਇੱਕ ਗੱਲ ਹੁੰਦੀ ਆ ਕਿਸੇ ਨੂੰ ਆਪਾਂ ਮਤਲਬ ਕਿ ਗੱਲਾਂ ਗੱਲਾਂ ਸ਼ਬਦ ਕਰ ਇਹਨੇ ਐਂ ਕਰਿਆ, ਇਹਨੇ ਐਦਾਂ ਕਰਿਆ, ਇਹਨੇ ਉਹ ਕਰਤਾ, ਐਂ ਕਰਤਾ, ਦੇਖਿਆ ਆਹ ਨੁਕਸਾਨ ਹੋ ਗਿਆ, ਐਂ।
ਹਾਂ।
ਇੱਕ ਗੱਲਾਂ ਕਹਿੰਦਾ ਇਹ ਤਾਂ ਬੇਵਕੂਫ ਹੈ।
ਹੂੰ
ਸਾਰੀਆਂ ਗੱਲਾਂ ਉਹਦੇ ਵਿੱਚ ਇਕੱਲੇ ਪੁਆਇੰਟ ਦੇ ਵਿੱਚ ਆ ਜਾਂਦੀਆਂ ਹੁੰਦੀਆਂ।
ਕੱਲੇ ਤੇ ਆ ਗਿਆ। Right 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 right,
ਸਹੀ ਗੱਲ ਆ।
you are absolutely right.
ਇੱਕ ਛੋਟੇ ਸ਼ਬਦ ਤਾਂ ਬਣਾਏ ਹੋਏ ਹੁੰਦੇ ਆ। ਇਹ ਹੈਗੀਆਂ ਕਹਾਵਤਾਂ।
ਹੂੰ, ਬਿਲਕੁਲ ਬਿਲਕੁਲ। ਕਿਆ ਕਿਆ ਬਣਾਉਣਾ ਜੀ ਡੈਡੀ?
ਅੱਜ ਬਣਾਉਣੀ ਹੈ ਜੀ ਗੋਭੀ,
ਹਾਂਜੀ।
ਤੇ ਉਸ ਤੋਂ ਬਾਅਦ ਵਿੱਚ ਹੈਗੀ ਦਾਲ ਆ, ਉਹ ਦੇਖੋ ਬਣ ਗਈ ਹੋਈ ਹੈ।
ਅੱਛਾ, ਦਾਲ ਬਣ ਗਈ ਜੀ।
ਤੇ ਹਾਂ, ਇੱਕ ਕਰ ਲਾਂਗੇ ਗੈਲ ਨੂੰ ਦਹੀਂ ਵਾਲਾ ਸਿਸਟਮ ਕੁਛ, ਤੇ ਇੱਕ ਕੋਈ ਮਿੱਠੇ ਬਾਰੇ ਸੋਚ ਰਹੇ ਹਾਂ ਵੀ ਜਾਮਣਾ ਹੀ ਲਿਆਵਾਂ, ਕਿਆ ਕਰਾਂ, ਕਿ ਕੜਾਹ ਬਣਾ ਲਈਏ, ਉਹ ਦੇਖ ਲੈਂਦੇ ਹਾਂ।
ਠੀਕ ਹੈ ਜੀ।
ਉਹ ਵਿਚਾਰ ਅਧੀਨ ਆ ਗੱਲ ਹਾਲ,
ਅੱਛਾ ਅੱਛਾ, ਉਹ ਹਜੇ ਵਿਚਾਲੇ ਹੀ ਹੈ ਜੀ ਕੰਮ।
ਉਹ ਵਿਚਾਰ ਅਧੀਨ ਆ।
ਠੀਕ ਹੈ ਜੀ।
ਇਹ ਨਹੀਂ ਹੈਗਾ ਘੀ ਵੀ ਪਿਆ ਦੇਸੀ, ਸਾਰਾ ਕੁਝ ਪਿਆ ਇਹਨਾਂ ਦਾ, ਜੀ ਕਰਦਾ ਕੜਾਹ ਬਣਾਉਣਾ ਕੜਾਹ ਬਣਾ ਲਵੇ, ਨਹੀਂ ਮੈਂ ਉੱਥੇ ਲਿਆ ਦੇਣੀਆਂ ਗੁਲਾਬ
ਹੂੰ,
ਮੰਮੀ, ਉਹ ਕੜਾਹ ਦੀ ਜਗ੍ਹਾ ਸੇਮੀਆਂ ਨਹੀਂ ਬਣ ਸਕਦੀਆਂ ਜੇ ਕੜਾਹ ਬਣਾਉਣਾ ਨਹੀਂ?
ਜਾਮਣਾ, ਉਹ ਉਹ ਵੀ ਬਣ ਸਕਦਾ,
ਹੂੰ
ਚੱਲ ਦੇਖ ਲਿਓ ਜਿੱਦਾਂ ਕਰਨਾ।
ਉਹ ਵੀ ਬਣ
ਹੂੰ
ਕਰਨੇ ਦੇਖਣਾ।
ਮਿੱਠਾ ਬਣਾਉਣਾ, ਕੋਈ ਚੀਜ਼ ਬਣਾ ਸਕਦੇ ਆ, ਖੀਰ ਬਣਾ।
ਬਿਲਕੁਲ ਬਿਲਕੁਲ ਜੀ। ਉਹ ਬਸ ਬਸ ਪੁੱਤ ਬਸ।
ਲੈ ਮੈਂ ਫੜਾ ਆਗੁਨ ਓਏ।
ਉਹ ਨਿੱਪਲ ਆ ਗਿਰ ਗਿਆ ਇੱਧਰ ਸਾਈਡ ਤੋਂ।
ਕੋਈ ਨਹੀਂ, ਕੋਈ ਨਹੀਂ, ਇੱਕ ਮਿੰਟ ਵੇਟ।
ਉਹ ਬਸ ਪੁੱਤ।
ਇਹਨੇ ਮਾਰੇ ਮੇਰੇ ਪੁੱਤ ਨੂੰ।
ਆ ਨਿਬੜ ਗਿਆ ਤੁਹਾਡਾ ਕੰਮ। ਹਾਂ ਠੀਕ ਆ, ਪਿਆਜ਼ਾਂ ਵਾਲਾ ਦਾ ਆਲਾ ਫੜੋ, ਫੜਦਾ ਕਿਥੋਂ ਜਿਹੜਾ ਤਾਂ ਕਿਆ ਕਰਨਾ ਦੱਸੋ।
ਓ ਮੈਂ ਮਾਰ ਜਾਂਦੀ। ਕਿਹਨੇ ਮਾਰ?
ਲਾ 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 ਲਾ, ਮੈਂ ਉਹ ਕਰਾਂ ਕੰਮ ਹੋਰ, ਮੈਂ ਅੰਦਰ ਸਾ ਉਹ ਕਰਾਂ ਸਫਾਈ।
ਗੋਭੀ ਦਾ ਕਿਆ ਕਰਿਆ ਤੁਸੀਂ? ਗੋਭੀ ਵਿਚਾਲੀ ਰੱਖੀ ਵੀ, ਇਹਦੇ ਪਕੌੜੇ ਬਣਾਉਣੇ ਆ।
ਇੱਧਰ ਮਿਲੋ ਜੀ ਆਂਟੀ ਜੀ ਨੂੰ।
ਦੀਦੀ ਐ ਕਹਿੰਦੀ ਆ ਵੀ ਤੜਕਾ ਸੁੱਕੀ ਲਾ ਦੋ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਸਾਹਿਬ, ਸਤਿ ਸ੍ਰੀ ਅਕਾਲ ਜੀ। ਬਹੁਤ ਬੀਜੀ ਆ ਜੀ ਅੱਜ ਅਸੀਂ ਹੈ। ਰਵਿੰਦਰ ਸਿੰਘ ਵੀ ਪਹੁੰਚ ਗਿਆ ਟਾਈਮ ਸਿਰੇ।
ਹਾਂਜੀ ਹਾਂਜੀ।
ਹਾਂ, ਰਵਿੰਦਰ ਨੂੰ ਪੁੱਛਿਆ ਵੀ ਕਿਆ ਬਣਾਉਣਾ ਭਾਈ, ਕੜਾਹ ਬਣਾਉਣਾ ਖਾਣਾ ਕਿ ਭਾਈ ਗੁਲਾਬਰ ਜਾਮਣਾ ਖਾਣੀ ਹੈ ਕਿ ਬਰਫੀ ਖਾਣੀ ਹੈ?
ਅੱਛਾ
ਸਭ ਤੋਂ ਔਖਾ ਕੰਮ ਰਵਿੰਦਰ ਤੈਨੂੰ।
ਇਹ ਫੜ, ਤੂੰ ਵੀ ਫੜਾ, ਫੜ ਫਰਚੀ ਦਾ ਇਹਨੂੰ, ਲੈ ਫੜ
ਨਹੀਂ, ਰਵਿੰਦਰ ਦਾ ਤਾਂ ਹੀ ਆਇਆ ਜੀ ਭਾਈ ਵੀ ਲਾਓ ਡਿਊਟੀ ਜਿੱਥੇ ਲਾਉਣੀ,
ਰਵਿੰਦਰ ਨੇ ਕਿਹੜਾ
ਪ੍ਰਾਹੁਣਾ ਤੇ ਮੈਂ ਕਹਿੰਦਾ ਕਿ ਮੈਨੂੰ ਪੁੱਛੇ ਨਹੀਂ ਕੰਮ ਨੂੰ
ਆਪਾਂ ਹਾਜ਼ਰ ਆ ਜੀ।
ਹੂੰ
ਮੈਂ ਤਾਂ ਮੈਂ ਤਾਂ ਜੀ ਸਗੋਂ ਤਿਆਰ ਹੋ ਕੇ ਆਇਆ ਪਹਿਲਾਂ ਹੀ ਵੀ ਕਦੇ ਉਧਰ ਕੰਮ ਕੋਈ ਜ਼ਰੂਰੀ ਡਿਊਟੀ ਲੱਗ ਜਾਂਦੀ ਆ।
ਆਪ ਹੀ ਕਹੀ ਜਾਂਦੇ ਆ।
ਮੈਂ ਕਹਾ ਜੀ ਮੈਂ ਤਿਆਰ ਹੋ ਕੇ ਆਉਣਾ ਵੀ ਭਾਈ ਪਹਿਲਾਂ ਹੀ ਰੈਡੀ ਹੋ ਕੇ ਜਾਈਏ।
ਹੂੰ ਹੂੰ
ਸਹੀ ਗੱਲ ਆ।
ਹਾਂਜੀ ਹਾਂ।
ਤੁਸੀਂ ਊਂ ਧਿਆਨ ਰੱਖੀ ਵਿੱਚ ਉਹ ਬਿਨਾਂ ਹੱਡੀਆਂ ਵਾਲੇ ਸਮਾਨ ਦਾ।
ਮੈਂ ਤਾਂ ਮੈਂ
ਜਾਨਵਰਾਂ ਦਾ
ਮੈਂ ਤਾਂ ਜਦ ਮੈਂ ਤਾਂ ਜਦ ਆਇਆ ਮੈਨੂੰ ਆਏ ਲੱਗੇ, ਮੈਂ ਕਿਹਾ ਮੈਨੂੰ ਲੱਗਦਾ ਬਿੰਦਿਆ ਜ਼ਿਆਦਾ ਹੀ ਜਲਦੀ ਆ ਗਿਆ।
ਕਾਲਾ ਹੀ ਆ ਗਿਆ ਵੀ ਇੱਥੇ ਦਾ ਇੱਥੇ ਦਾ ਪ੍ਰੋਗਰਾਮ ਆਇਆ ਚੱਲ ਰਿਹਾ, ਜਿੱਕਣਾ ਕੋਈ ਇਹਨਾਂ ਦੇ ਪ੍ਰੋਗਰਾਮ ਹੀ ਨਹੀਂ ਹੁੰਦਾ ਹੈਗਾ।
ਸਹੀ ਗੱਲ ਹੈ ਜੀ। ਮੈਂ ਕਿਹਾ ਯਾਰ ਮੈਨੂੰ ਲੱਗਦਾ ਥੋੜਾ ਜ਼ਿਆਦਾ ਹੀ ਜਲਦੀ ਆ ਹੋ ਗਿਆ।
ਲੈ ਦੇਖ ਤਾਂ ਇੱਧਰ
ਹਾਂਜੀ
ਬਣ ਗਈ ਜੀ ਦਾਲ,
ਬਣ ਗਈ।
ਭਾਬੀ, ਗੱਲਬਾਤ ਬਣ ਗਈ ਪੂਰੀ, ਬਸ ਤੂੰ ਤੜਕੇ ਦੀ ਤਿਆਰੀ ਕਰ ਫੜਦੇ ਕਿ ਲਿਆ।
ਐਨ ਕਰਤੀ। ਹਾਂ, ਕਰਤੀ ਐਨ। ਆਦਾ ਲਿਆਓ ਬਈ, ਆਦਾ ਵੀ ਚੀਰੋ ਨਾਲ ਆਦਾ।
ਬਣਾਤੀ ਜੀ ਗੱਲਬਾਤ।
ਆਹੋ ਆਦਾ ਤਾਂ ਮੈਂ ਇੰਨੀਆਂ ਚੀਜ਼ਾਂ, ਟਮਾਟਰ ਲੈ ਕੇ ਆਇਆ ਮੈਂ, ਟਮਾਟਰ ਵੀ ਲਓ, ਸਾਰਾ ਕੁਝ ਲਿਆ ਮੈਂ ਰਾਤ ਮੈਂ ਤੁਹਾਨੂੰ।
ਬਸ ਹੋ ਜਾਣਾ ਦੀਦੀ।
ਹਾਂ ਹਾਂ, ਮੈਂ ਲਿਆਉਣਾ ਟਮਾਟਰ ਪੈਕ ਨਾਲ ਆਦਾ।
ਚੱਕ ਲਿਆ, ਚੱਕ ਲਿਆ, ਚੱਕ ਲਿਆ। ਇਹ ਗੋਭੀ ਕੈਰਟ ਮੇਰੀ ਤੁਹਾਨੂੰ
ਉਹ ਤਾਂ ਤੀਹ ਕੁ ਰੁਪਈਏ ਆ
ਹੁਣ ਤਾਂ ਵੈਸੇ ਆ ਗਈ ਜੀ ਡਾਊਨ, ਪਹਿਲਾਂ ਬਹੁਤ ਰੇਟ ਤਾ ਜੀ ਗੋਭੀ ਦਾ।
ਲਾਉਣਾ
ਉਹਦੇ ਕਰਕੇ ਤਾਂ ਨਾ, ਦੀਵਾਲੀ ਕਰਕੇ, ਤਿਉਹਾਰਾਂ ਕਰਕੇ
ਹੂੰ, ਉਦਣ ਆਪਾਂ ਨੂੰ ਮਿਲੀ ਤੀ ਪੈਂਤੀ ਕੁ ਰੁਪਏ ਜੀ ਜਿੱਦਣ ਆਪਣੇ ਪ੍ਰੋਗਰਾਮ ਤਾਂ ਘਰੇ।
ਬਾ। ਹੁਣ ਵੀ ਪੈਂਤੀ ਉਗਾਂ ਤੇ ਵਿੱਚ ਇੱਥੇ ਜੀ ਖੜੀ ਆ, ਪਰ ਉਹ ਅਗਲਾ ਕਹਿੰਦਾ ਕਿੰਨੀ ਜੇ ਚਾਰ ਤਿੰਨ ਚਾਰ ਕਿਲੋ ਲੈਣੀ ਆ ਤੁਸੀਂ।
ਹਾਂਜੀ, ਉਦਣ ਤਾਂ ਹਾਂਜੀ ਇੱਕ ਤਾਂ ਸੱਠ ਰੁਪਈਏ ਕਹਿੰਦਾ ਤਾ ਜੀ ਉਦਣ, ਦੂਆ ਕਹਿੰਦਾ ਪੰਜਾਹ।
ਅੱਛਾ
ਉਹ ਮੈਂ ਕਿਹਾ ਭਰਾਵਾ ਪੰਦਰਾਂ ਕਿੱਲੋ ਲੈਣੀ ਆ ਵੀ ਕਿੱਲੋ ਖੰਡ ਥੋੜੀ।
ਹਾਂ ਪਾ ਫੇਰ ਤੇਰਾ ਤਾਂ ਸੈੱਟ ਦਾ ਮੈਂ ਤਾਂ
ਫੇਰ ਹਾਂਜੀ ਹਾਂ, ਫੇਰ ਕਹਿੰਦਾ ਚੱਲ ਪੈਂਤੀ ਲੱਗ ਜੂਗੀ ਬਾਈ ਯਾਰ। ਕਹਿੰਦਾ ਤੀਹ ਨੂੰ ਲਿਆਂਦੀ ਹੋਈ ਆ।
ਵਾਹ।
ਮੈਂ ਕਿਹਾ ਚੱਲ ਲਿਆਂਦੀ ਵੀ ਤਾਂ ਤੈਂ ਭਾਈ ਘੱਟੇ ਹੋਣੀ ਆ ਚੱਲ।
ਕੱਟੇ ਹੋਣੀ ਆ।
ਵਿੱਕੀ ਕਿੱਥੇ ਵਿੱਕੀ ਹੁਣ?
ਕੀ ਪਤਾ ਨਹੀਂ।
ਉਹਨੂੰ ਵੀ ਕਹਦੇ ਮਾਸੀ ਨਹੀਂ ਥੱਲੇ ਆਉਣ ਥੱਲੇ।
ਇਹ ਤਾਂ ਗੱਲ ਹੈਗੀ ਹੈ ਤੇਰੀ ਵੀ ਰੇਟ ਜਦ ਚੀਜ਼ ਆਪਾਂ ਕੁਆਂਟੀਟੀ ਜ਼ਿਆਦਾ ਲੈਣੀ ਹੈ, ਫਿਰ ਉਹ ਥੋੜ੍ਹਾ ਰੇਟ ਵਿੱਚ ਕਰ ਲੈਂਦੇ ਆ।
ਹਾਂਜੀ ਹਾਂ, ਕਰ ਲੈਂਦੇ ਆ ਜੀ ਬਿਲਕੁਲ, ਪਰ ਕਰਦੇ ਕੋਈ ਕੋਈ ਹੋਇਆ ਜੀ ਡੈਡੀ।
ਹੂੰ ਇਹ ਵੀ ਗੱਲ ਉਹਨਾਂ ਤੈਨੂੰ ਦੱਸਾਂ ਕਿਵੇਂ, ਹੁਣ ਦੇਖ ਉਹਨਾਂ ਨੇ ਘਟਾਉਣਾ ਕਿਵੇਂ ਹੈ, ਜਿਹਨੂੰ ਦਿਖਦਾ ਵੀ ਮਾਲ ਮੇਰੇ ਕੋਲ ਤਿੰਨ ਦਿਨ ਦਾ ਪਿਆ,
ਹਾਂਜੀ ਹਾਂਜੀ ਹਾਂ, ਵੀ ਇਹ ਭਾਈ ਕੱਢ ਦਈਏ।
ਵੀ ਇਹਨੇ ਹੁਣ ਦੋ ਦਿਨ ਤੱਕ ਊਂ ਵੀ ਖਰਾਬ ਹੋਣਾ, ਵੱਟ ਲਓ ਜਿੰਨੇ ਵੱਟ ਤੇ ਕੱਲ੍ਹ ਨੂੰ ਤਾਜ਼ਾ ਫੇਰ ਲਿਆਵਾਂਗੇ।
ਹਾਂਜੀ ਹਾਂ, ਉੱਥੇ ਨਾ ਜੀ ਡੈਡੀ ਇੱਕ ਖੂੰਜੇ ਜਿਹਾ ਬਹਿੰਦਾ ਬੰਦਾ ਸਬਜ਼ੀ ਮੰਡੀ 'ਚ,
ਹੂੰ।
ਅੱਛਾ,
ਉਹ ਮਤਲਬ ਮੈਂ ਅੱਗੇ ਵੀ ਦੇਖਿਆ ਉਹਦੇ ਕੋਲ ਸਾਰਿਆਂ ਨਾਲੋਂ ਤਕਰੀਬਨ ਦੁੱਗਣਾ ਹੀ ਮਾਲ ਹੁੰਦਾ ਸਾਰਾ।
ਮੀਆਂ ਜੀ ਆ ਜਿਹੜਾ, ਮੀਆਂ ਜੀ
ਹੈ ਨਹੀਂ ਨਹੀਂ, ਉੱਥੇ ਤਾਂ ਭਲਾ ਹੈ ਤਾਂ ਸਾਰੇ ਮੀਆਂ ਜੀ ਉਹ ਆ ਸਾਰੇ।
ਫਰੈਸ਼
ਨਾ ਨਾ, ਜਦ ਆਪਾਂ ਸਬਜ਼ੀ ਨੂੰ ਮੰਡੀ ਜਾਂਦੇ ਆਏ ਸਾਹਮਣੇ ਹੀ ਉਹੀ ਉਹਦੇ ਉੱਪਰ ਆਉਂਦੇ ਆ।
ਹਾਂਜੀ ਹਾਂ, ਜਦੋਂ ਇੱਧਰ ਦੇ ਬਿਲਕੁਲ। ਹਾਂਜੀ ਹਾਂ, ਬ-
ਉਹ ਪਹਿਲਾਂ ਪਿੰਡ ਚ ਆਇਆ ਕਰਦਾ।
ਯਾਦ ਆ ਤੁਹਾਨੂੰ ਇੱਕ ਵਾਰੀ ਮੈਂ ਲੜ ਪਈ ਤੀ ਉਹ ਮੁੰਡੇ ਨਾਲ ਵੀ ਤੂੰ ਬੋਲਦਾ ਕਿੱਦਾਂ ਉਹਦੇ?
ਹਾਂਜੀ। ਨਹੀਂ ਨਹੀਂ ਨਹੀਂ, ਉਹ ਨਹੀਂ, ਉਹ ਹੋਰ ਆ।
ਫਿਰ ਮੰਮੀ ਉਹ ਹੋਰ ਹੈ,
ਅਮ, ਵੈਸੇ ਉਹ ਜਿਹਦੇ ਕੋਲ ਆਪਾਂ ਜਾਂਦੇ ਆ ਨਾ ਅਸੀਂ ਪਹਿਲਾਂ, ਉਹ ਸਬਜ਼ੀ ਲੈ ਕੇ ਰੇਹੜੀ ਘੁੰਮਿਆ ਕਰਦਾ ਸੀ ਪਿੰਡਾਂ 'ਚ।
ਉਹ ਹੋਰ ਹੈ
ਅੱਛਾ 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 ਜੀ।
ਹੂੰ।
ਮੰਮੀ, ਉਹ ਹੋਰ ਹੈ, ਮੈਂ ਸਮਝ ਗਈ, ਪਾਪਾ ਨੇ ਦਿਖਾਇਆ ਤਾਂ ਮੈਨੂੰ ਉਹ।
ਖੂੰਜੇ ਜੇ ਮੈਂ ਬਹਿੰਦਾ ਜੀ ਇੱਕ ਬਹੁਤ, ਮਤਲਬ ਉਹ ਉਹ ਜਾਇਜ਼ ਕਰ ਲੈਂਦਾ ਜਮੀ।
ਠੀਕ ਹੈ।
ਮਤਲਬ ਕਈ ਤਾਂ ਹੁੰਦੇ ਨਾ ਜੀ, ਚਲੋ ਨਜਾਇਜ਼ ਨਜਾਇਜ਼ ਤਾਂ ਅਸੀਂ ਵੀ ਨਹੀਂ ਅਗਲੇ ਕੇ ਕਰਦੇ ਵੀ ਹਾਂ ਅਗਲੇ ਨੂੰ ਉਈਓ ਦਬਾਈ ਜਾਈਏ, ਚਲੋ ਅਗਲੇ ਨੂੰ ਜੇ ਪੁੱਗਦਾ ਅਗਲਾ ਤਾਂ ਘੱਟ ਕਰਕੇ ਦੇ ਦਿੰਦਾ, ਪਰ ਉਹ ਥੋੜਾ ਜਿਹਾ ਮਤਲਬ ਅੜਦਾ ਨਹੀਂ ਹੋਰਾਂ ਮੰਗਣਾ ਬਹੁਤਾ ਜ਼ਿਆਦਾ।
ਅੜ ਕੇ ਬੈਠੇ ਨੇ। ਹੂੰ ਸਹੀ ਗੱਲ। ਹੂੰ
ਤੂੰ ਕਾ ਕਰੀ ਜਾਂਦਾ?
ਜੇ ਹਾਂ ਵਾਲਾ ਡੈਡੀ ਲਸਣ ਲਸਣ ਆਪਾਂ ਘਰਾਂ ਲਾਈਏ ਜੀ,
ਲੱਗ ਜਾਂਦਾ ਬੁੱਗੇ, ਲਾਇਆ ਵਾ ਤਾਂ ਪਤਾ ਨਹੀਂ ਕਿਹਨੇ ਇੱਥੇ ਲਾਇਆ ਵਾ ਤਾਂ ਕਿਸੇ ਨੇ।
ਪਾਪਾ ਵੀ ਆ ਅੱਗੂ
ਬੜੀ ਪੋਥੀ ਵਾਲਾ ਹੈ ਜੀ, ਪਿਆਜ਼ ਵਾਲਾ ਹੀ ਸਿਸਟਮ ਆ ਇਹਦਾ ਤਾਂ ਮਤਲਬ।
ਹੂੰ ਪਿਆਜ਼ ਵਾਲੇ
ਇੱਕੋ ਗੱਟੀ ਜੀ ਦੀ ਲੋੜ ਪੈਂਦੀ ਹੈ ਬਸ।
ਹਾਂਜੀ।
ਨਹੀਂ, ਪਿਆਜ਼ ਦੇ ਵਿੱਚ ਤਾਂ ਫਿਰ ਵੀ ਫਾੜੀਆਂ, ਜੇ ਤਾਂ ਫਾੜੀ ਵੀ ਨਹੀਂ ਹੈਗੀ ਕੋਈ।
ਪਰ ਇੱਕ ਹੋਰ ਆ ਜੀ ਜਿਹੜੀ ਗੱਲ ਕਹਿੰਦੇ ਵੀ ਇਹਦਾ ਮਤਲਬ ਅਸਰ ਘੱਟ ਹੁੰਦਾ ਜੀ, ਇਹ ਵੀ ਗੱਲ ਆ ਜੀ।
ਦੇਖੋ ਵੀ ਪਤਾ ਨਹੀਂ ਹੈਗਾ ਮੈਨੂੰ।
ਮੈਨੂੰ ਉਹੀ।
ਚਲੋ ਇੱਕ ਪੁਆਇੰਟ ਮੈਂ ਤੈਨੂੰ ਕੁਐਸਚਨ ਕਰਨਾ ਵੀ ਇਹਦਾ ਅਸਰ ਕਿਆ ਹੁੰਦਾ ਹੁੰਦਾ ਬਾਡੀ ਦੇ ਉੱਪਰ?
ਹਾਂਜੀ। ਅਸਰ ਮਤਲਬ ਇਹਦੀ ਨਾ ਤਾਂ ਕਹਿੰਦੇ ਉਨੀ ਜ਼ਿਆਦਾ ਖੁਸ਼ਬੂ ਆ ਜੀ ਜਿੰਨੀ ਦੂਏ ਦੀ ਹੁੰਦੀ।
ਹੂੰ
ਇਹ ਜਿਹੜਾ ਆਪਣੇ ਹਲਵਾਈ ਦਾ ਜੀ ਮੁੰਡਾ, ਇਹ ਨਾ ਉਹ ਸਾਮ- ਜਦ ਆਂਟੀ ਦਾ ਭੋਗ ਤਾ ਜੀ, ਅਸੀਂ ਆਹੀ ਲਿਆਏ ਮੋਟਾ, ਤੇ ਅਸੀਂ ਕਿਹਾ ਚੱਲ ਛ- ਅ, ਛਿੱਲਣੇ ਛੁੱਲਣੇ ਨੂੰ ਵਧੀਆ ਰਹੂਗਾ।
ਹੂੰ
ਮਤਲਬ ਹਲਵਾਈ ਨੇ ਸਾਨੂੰ ਐਂ ਕਿਹਾ, ਕਹਿੰਦਾ ਯਾਰ ਹੈ ਤਾਂ ਕਹਿੰਦਾ ਸਾਡਾ ਕੰਮ ਇਹਦੇ ਕੋਲ ਸੌਖਾ ਹੋ ਜਾਂਦਾ ਵੀ ਸਾਨੂੰ ਸਗੋਂ ਛਿੱਲਣ ਛੁੱਲਣਾ ਵਧੀਆ ਰਹਿੰਦਾ, ਕਹਿੰਦਾ ਪਰ ਇਹਦੇ 'ਚ ਉਨਾ ਅਸਰ ਨਹੀਂ ਹੈ।
ਹੂੰ।
ਖੁਸ਼ਬੂ ਘੱਟ ਆਉਂਦੀ।
ਹਾਂਜੀ, ਖੁਸ਼ਬੂ ਵੀ ਘੱਟ ਆ, ਕਹਿੰਦਾ ਦੂਆ ਲਸਣ ਆ ਜਿਹੜਾ ਉਹਦਾ ਅਸਰ ਕਹਿੰਦਾ ਉਹਦੇ 'ਚ ਬਹੁਤ ਹੁੰਦਾ।
ਕਿਸੇ ਦਿਨ ਬੈਠਾਂਗੇ, ਡਿਸਕਸ਼ਨ ਕਰਾਂਗੇ ਵੀ ਆਪਾਂ ਪਿਆਜ਼ ਕਿਉਂ ਪਾਉਂਦੇ ਆ, ਉਹਦਾ ਸਾਡੀ ਬਾਡੀ ਪਰ ਕਿਆ ਅਸਰ ਹੁੰਦਾ, ਕਿਹੜੀ ਚੀਜ਼ ਦਾ।
ਹਾਂਜੀ। ਹੂੰ।
ਲਸਣ ਕਿਉਂ ਪਾਇਆ ਜਾਂਦਾ, ਠੀਕ ਹੈ, ਆਦਾ ਕਿਉਂ ਪਾਇਆ ਜਾਂਦਾ, ਹਲਦੀ ਕਿਉਂ ਪਾਈ ਜਾਂਦੀ, ਹੋਰ ਮਸਾਲੇ ਕਿਉਂ ਪਾਏ ਜਾਂਦੇ ਆ ਉਹ।
ਹਾਂਜੀ।
ਇਹਦੇ ਪਰ ਕਿਸੇ ਦਿਨ ਸਪੈਸ਼ਲ ਵੀਡੀਓ ਬਣਾ ਕੇ ਪਾਵਾਂਗੇ।
ਹਾਂਜੀ। ਠੀਕ ਹੈ ਜੀ।
ਹਾਂ, ਉਹ ਫਿਰ ਹੁਣ ਉਹ ਗੱਲਾਂ ਹੁਣ ਇੱਥੇ ਫਿਰ ਕੱਟ ਹੋ ਜਾਣੀਆਂ ਜੇ ਉਹ ਉਹ ਗੱਲ ਸ਼ੁਰੂ ਕਰਤੀ, ਅੱਧ ਅਧੂਰੀ ਗੱਲ ਕਰਨ ਦਾ ਫਾਇਦਾ ਨਹੀਂ ਹੈਗਾ।
ਹਾਂ ਜੀ, ਹਾਂ ਹਾਂ ਹਾਂ, ਆਹੋ ਫਿਰ ਜਾਂ ਤਾਂ ਫਿਰ ਸਿਰੇ ਲਾ ਕੇ ਹੀ ਰੁਕੇ ਜੀ।
ਸਿਰੇ ਇਹਦੇ ਕੁਛ ਇਹਨਾਂ ਦੇ ਇਹ ਆਪਣੀ ਸਬਜ਼ੀਆਂ ਦੇ ਵਿੱਚ ਇਹ ਚੀਜ਼ਾਂ ਰਲਾਈਆਂ ਏ ਕਿਸੇ ਕਾਰਨ ਕਰਕੇ, ਸਵਾਦ ਵਾਸਤੇ ਨਹੀਂ ਹੈਗੀਆਂ ਇਹ।
ਹਾਂ ਜੀ। ਹੂੰ।
ਹਾਂ, ਇਹ ਕਿਸੇ ਕਾਰਨ ਕਰਕੇ ਹੈ, ਪੰਸਾਰੀਆਂ ਨੇ ਦਿੱਤੀਆਂ ਹੋਈਆਂ ਚੀਜ਼ਾਂ ਆਪਾਂ ਨੂੰ ਇਹ ਵੀ ਇਹ ਤੁਹਾਡੀ ਬੋਡੀ ਵਿੱਚ ਡੇਲੀ ਜਾਣੀਆਂ ਚਾਹੀਦੀਆਂ ਇਹ ਚੀਜ਼ਾਂ, ਕਿਸੇ ਕਾਰਨ ਕਰਕੇ ਵੀ ਇੱਕ ਚੀਜ਼ ਨੂੰ
ਹਾਂਜੀ। ਹਾਂਜੀ ਹਾਂ ਹਾਂ।
ਵੈ ਬਾਦੀ ਰੋਕਣ ਨੂੰ, ਢੂਹੀ ਠੀਕ ਰੱਖਣ ਨੂੰ, ਗੋਡੇ ਠੀਕ ਰੱਖਣ ਨੂੰ।
ਕਿਹੜੀ ਚੀਜ਼ ਨੂੰ ਕੰਟਰੋਲ ਰੱਖਣੀ,
ਹੁਣ ਕੜੀ ਬਣਦੀ ਆ,
ਕੁਛ ਵੀ ਹੈ।
ਹੂੰ।
ਕੜੀ ਦੇ ਵਿੱਚ ਆਦਾ ਤੇ ਲਸਣ ਤਾਂ ਪੈਂਦਾ ਹੀ ਪੈਂਦਾ, ਤੁਹਾਨੂੰ ਵੀ ਪਤਾ ਹੈ।
ਹੂੰ।
ਪਾਪਾ ਜੀ ਨੇ ਸਪੈਸ਼ਲ ਵੀ ਪਾਉਣਾ ਹੈ।
ਅੱਛਾ।
ਲਸਣ ਕੱਚਾ, ਆਦਾ ਕੱਚਾ ਵੀ ਮੇਰੇ ਘਰੇੜ ਕੇ ਵਿੱਚ ਪਾ ਦੋ।
ਹੂੰ ਹੂੰ
ਹੂੰ, ਨਹੀਂ, ਨਾਲੇ ਇਹ ਚੀਜ਼ਾਂ ਦਾ ਜੀ ਲਸਣ ਔਰ ਆਦਾ ਤਾਂ ਇਹ ਵੈਸੇ ਊਂ ਵੀ ਸਰੀਰ ਵਾਸਤੇ ਬਹੁਤ ਵਧੀਆ ਚੀਜ਼ ਹੈ।
ਹੂੰ
ਆਪਾਂ ਕਹਿ ਦਈਏ ਬੈ ਬੈ
ਹਾਂਜੀ।
ਕਾਰਨ ਕਾਰਨ ਹੈ ਇਹਦਾ ਵੀ ਇਹਦੇ ਵਿੱਚ ਕੋਈ ਚੀਜ਼ ਹੈ
ਨੂੰ ਕਹਿੰਦੇ ਖਾਸ ਕਰਕੇ। ਹੂੰ
ਲਸਣ ਤਾਂ ਖੂਨ ਵੀ ਸਾਫ਼ ਕਰਦਾ, ਕੱਚਾ ਵੀ ਖਾਂਦੇ ਆ,
ਜਿਹੜੀ ਸਾਡੀ ਬੋਡੀ ਨੂੰ ਜ਼ਿਆਦਾ ਜ਼ਰੂਰਤ ਹੈ।
ਹੂੰ, ਇਹ ਤਾਂ ਹੈ ਜੀ।
ਕੱਚਾ ਵੀ ਖਾਂਦੇ ਆ।
ਆਪਾਂ ਕੋਈ ਕਈ ਵਾਰ ਇੰਨੀਆਂ ਅਨਸੈਸਰੀਆਂ ਚੀਜ਼ਾਂ ਖਾ ਜਾਂਦੇ ਹਾਂ ਜਿਹੜੀਆਂ ਬ- ਆਪਣੇ ਬਲੱਡ 'ਚ ਘੁੰਮੀ ਜਾਂਦੀਆਂ।
ਹੂੰ।
ਬਲੱਡ ਨੂੰ ਸਾਫ਼ ਕਰਨਾ ਇਹਨਾਂ ਨੇ, ਇਹਨਾਂ ਦੇ ਡੇਲੀ ਰੂਟੀਨ ਵਿੱਚ ਜਾਣੇ ਚਾਹੀਦੇ ਸਾਡੇ ਅੰਦਰ ਇਹ ਪਾਰਟ। ਉਹਨਾਂ ਨੇ ਡੇਲੀ ਰੂਟੀਨ ਵਿੱਚ ਤਾਂ ਪਾਤੇ ਵੀ ਉਹਨਾਂ ਨੇ ਕਿਹਾ ਵੀ ਸਬਜ਼ੀ ਵਿੱਚੇ ਪਾ ਦਿਓ ਇਹਨਾਂ ਨੂੰ, ਰੋਜ਼ ਰੋਟੀ ਤਾਂ ਖਾਣੀ ਉਹ ਸਬਜ਼ੀ ਗਾ ਇਹਨਾਂ ਨੇ, ਤਾਂ ਆਪਣੇ ਆਪ ਜਾਊਂਗੀ ਇਹਨਾਂ ਦੇ ਅੰਦਰ, ਨਹੀਂ ਊਂ ਸਪੈਸ਼ਲ ਖਾਣੀ ਹੋਣੀ ਕਿਸੇ ਤੇ।
ਹਾਂਜੀ ਹਾਂ। ਹੂੰ। ਬਿਲਕੁਲ ਬਿਲਕੁਲ। ਹੂੰ। ਇਹ ਤਾਂ ਹੈ ਜੀ।
ਇਹ ਆਪਣਾ ਟੇਸਟ ਬਣ ਗਿਆ।
ਬਸ
ਹੁਣ ਬਹੁਤ ਸਾਰੇ ਹਿੰਦੂ ਧਰਮ ਦੇ ਵਿੱਚ ਜਿਹੜੇ ਪਿਆਜ਼ ਔਰ ਲਸਣ ਨੂੰ ਦੇਖਦੇ ਵੀ ਨਹੀਂ ਕਦੇ।
ਸਾ ਸਾਡੇ ਕੋਲ ਨਾ ਜੀ ਇੱਕ ਭਈਆ ਦਾ ਜੀ, ਉਹ ਦੇਖ ਲਓ ਡੈਡੀ, ਲਸਣ ਉਹਨੇ ਏਦਾਂ ਹੀ ਖਾ ਜਾਣਾ ਕੱਚਾ ਹੀ।
ਹੂੰ ਨਾ ਕੱਚਾ ਲਸਣ ਤਾਂ ਸਵੇਰੇ ਦੋ ਦੋ ਪੋਥੀਆਂ ਸਵੇਰੇ ਉੱਠ ਕੇ ਤੁਸੀਂ ਮੂੰਹ 'ਚ ਚੱਬ ਲਓ।
ਹਾਂਜੀ ਹਾਂ। ਉਹ ਇੰਨਾ ਖਾਂਦਾ ਤਾ ਜੀ, ਇੱਕ ਇੱਕ ਉਹਦਾ ਹੋਰ ਅਸੂਲ ਤਾਂ ਉਹਨੇ ਤੜਕੇ ਉੱਠਦੀ ਸਾਰ ਪੂਰੀ ਫੁੱਲ ਠੰਡ 'ਚ ਜੀ ਉਹਨੇ ਦੋ ਤਿੰਨ ਗਲਾਸ ਠੰਡੇ ਪਾਣੀ ਦੇ ਟ- ਟ- ਟੈਂਕੀ ਵਾਲੇ ਦੇ ਹੀ ਜੀ।
ਹੂੰ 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 ਉਹ ਕਾਹੋ ਫਿਰ ਟੈਂਕੀ ਵਾਲਾ ਪਾਣੀ ਦਾ ਨਾਰਮ ਟੈਂਕੀ ਵਾਲਾ ਵਰਤਾ ਸਾਡੇ ਵਰਤਮਾਨ ਜਿਹੇ ਜਿਹਾ ਬ- ਆਪਣਾ ਵਾਤਾਵਰਨ ਹੈ, ਉਹ ਪਾਣੀ ਹੈ ਟੈਂਕੀ ਦੇ ਵਿੱਚ।
ਹਾਂਜੀ।
ਜੇ ਵਾਤਾਵਰਨ ਠੰਡਾ ਹੈ ਤਾਂ ਠੰਡਾ ਪਾਣੀ ਹੈ, ਜੇ ਗਰਮ ਹੈ ਤਾਂ ਗਰਮ ਹੈ।
ਹਾਂ। ਬਿਲਕੁਲ ਹਾਂਜੀ ਹਾਂ। ਉਹਨੇ ਦੇਖ ਲਓ।
ਚਾਹੀਦਾ ਅਸਲ ਵਿੱਚ ਅਹ ਜਿਹੜਾ ਧਰਤੀ ਦੇ ਅੰਦਰ ਤੇ ਡਾਇਰੈਕਟ ਪਾਣੀ ਨਿਕਲਦਾ, ਆਪਾਂ ਨੂੰ ਹਮੇਸ਼ਾ ਉਹੀ ਪੀਣਾ ਚਾਹੀਦਾ।
ਹਾਂਜੀ। ਹੂੰ, ਉਹਦੇ 'ਚ ਤੱਤ ਹੁੰਦੇ ਜੀ ਪੂਰੇ।
ਤੱਤ ਵੀ ਇੱਕ ਉਹਦੀ ਜਿਹੜਾ ਟੈਂਪਰੇਚਰ ਹੈ ਉਹ ਸਹੀ ਹੁੰਦਾ ਆਪਣੀ ਬਾਡੀ ਵਾਸਤੇ।
ਹਾਂਜੀ। ਉਹ ਸਹੀ ਹੁੰਦਾ ਜੀ।
ਜਿਹੜਾ ਆਪਣੀ ਬਾਡੀ ਦਾ ਟੈਂਪਰੇਚਰ ਉਹ ਕਣੇ ਧਰਤੀ ਦੇ ਅੰਦਰ ਵੀ ਟੈਂਪਰੇਚਰ ਹੈ ਜਿੱਥੇ ਪਾਣੀ ਚੱਲਦਾ, ਸੇਮ ਟੈਂਪਰੇਚਰ 'ਚ ਹੁੰਦਾ।
ਹਾਂਜੀ ਹਾਂ।
ਤੇ ਆਪਾਂ ਨੂੰ ਸ਼ਾਂਤੀ ਵੀ ਕਿੰਨੀ ਆਉਂਦੀ ਕਿ ਵੀ ਗਰਮੀ ਦੇ ਦਿਨਾਂ ਦੇ ਵਿੱਚ ਆਪਾਂ ਨਲਕੇ ਨੂੰ ਗੇੜ ਕੇ ਜਾਂ ਮੋਟਰ ਦਾ ਡਾਇਰੈਕਟ ਪਾਣੀ ਪੀਂਦੇ ਆਪਾਂ, ਕਿੰਨਾ ਅੰਦਰ ਨੂੰ ਲੱਗਦਾ ਆਪਣੇ ਠੀਕ ਉਹ
ਹਾਂਜੀ ਹਾਂ ਹਾਂ ਹਾਂ। ਬਿਲਕੁਲ ਬਿਲਕੁਲ ਜੀ ਹਾਂ।
ਉਹ ਹੁੰਦੀਆਂ ਗੱਲਾਂ ਇਹ ਵੀ ਉਹ ਆਪਣੇ ਸਰੀਰ ਦੇ ਹਿਸਾਬ ਨਾਲ ਜਦੋਂ ਸਾਡੇ ਸਰੀਰ ਨੂੰ ਛੂਟ ਬੈਠ ਗਿਆ ਤਾਂ ਹੈ।
ਹੂੰ।
ਜੇ ਆਪਾਂ ਫਰਿੱਜ ਚੋਂ ਪੀਏ, ਫਰਿੱਜ ਚੋਂ ਪੀਣ ਗੱਲ ਉਹ ਸਾ- ਉਹਨੇ ਸਾਡਾ ਨੁਕਸਾਨ ਤਾਂ ਕਰਨਾ ਕਿ ਥੋੜੇ ਟਾਈਮ ਦਾ ਸਵਾਦ ਜ਼ਰੂਰ ਆ, ਨੁਕਸਾਨ ਆ ਪਰ ਉਹ ਪਰ ਆਪਾਂ ਲੱਗ ਗਏ ਉਧਰ ਨੂੰ ਕਰੀਏ ਕਿਆ ਯਾਰ, ਉਹ ਵੀ ਚੱਕਰ
ਇਹ ਤਾਂ ਹੈ ਜੀ। ਸਹੀ।
ਘੜੇ ਦਾ ਪਾਣੀ ਪੀ ਲਿਆ ਕਰੋ ਯਾਰ।
ਆ। ਘੜੇ ਦਾ ਪਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਪਰ ਘੜਾ ਘੜਾ ਤੈਨੂੰ ਮੈਂ ਇੱਕ ਯਾਰ ਮੈਨੂੰ ਹੋਰ ਦੱਸਾਂ, ਤੁਹਾਡੇ ਤਾਂ ਉੱਥੇ ਕੱਚੀ ਜਗ੍ਹਾ ਹੈ ਮੰਨ ਲੈ, ਹੁਣ ਇੱਥੇ ਸਾਡੇ ਅੰਦਰ ਕੱਚੀ ਜਗ੍ਹਾ ਨਹੀਂ ਹੁਣ।
ਹੂੰ।
ਉਹ ਜਿਹੜੀਆਂ ਮੱ ਪਹਿਲਾਂ ਮੱਟੀਆਂ ਆਇਆ ਕਰਦੀਆਂ ਦੀਆਂ ਮੱਟੀਆਂ, ਮ- ਤੁਸੀਂ ਜਾਣਦੇ ਮੱਟੀ ਕਿਹੋ ਜਿਹੀ ਹੁੰਦੀ ਸੀ?
ਹੂੰ। ਮੱਟੀ ਜੀ ਮਤਲਬ?
ਮਤਲਬ ਇੱਕ ਤਾਂ ਹੁੰਦਾ ਇੱਕ ਹੁੰਦਾ ਘੜਾ, ਘੜਾ ਮਤਲਬ ਮੇਰੇ ਵਰਗਾ ਘੜਾ ਬਣਾ ਦੇਵੇ, ਬੜਾ
ਹਾਂਜੀ।
ਹਮ।
<laughs> ਹਾਂਜੀ।
ਬੜਾ ਘੜਾ, ਉਹ ਮੱਟੀ, ਉਹਨੂੰ ਮੱਟੀ ਕਿਹਾ ਕਰਦੇ ਤੇ। ਉਹਨਾਂ ਦੇ ਵਿੱਚ ਨਾ ਪਹਿਲੇ ਸਮਿਆਂ ਦੇ ਵਿੱਚ ਬਹੁਤ ਕੁਝ ਰੱਖ ਦਿੰਦੇ ਤੇ, ਮ- ਮਤਲਬ ਸਮਝ ਲਓ ਤੁਸੀਂ, ਮਤਲਬ
ਲੱਸੀ।
ਮੂੰਗਫਲੀ ਤੇ
ਆਟਾ, ਚੌਲ ਬਹੁਤ
ਆਟਾ,
ਆਟਾ,
ਰੱਖਦੇ।
ਚੌਲ, ਹਰੇਕ ਚੀਜ਼, ਮਤਲਬ ਨਿਆਜ ਕਹਿ- ਕਹਿਣ ਦਾ ਭਾਵ ਮਤਲਬ ਗੁੜ ਵੀ ਰੱਖ ਲੈਂਦੇ ਤੇ,
ਮੱਕੀ। ਹਾਂ, ਮੱਕੀ ਰੱਖ ਦਿੰਦੇ ਨੇ।
ਹੂੰ।
ਬਹੁਤ ਕੁਝ ਰੱਖਦੇ ਤੇ ਉਹ ਮੱਟੀਆਂ ਦੇ ਵਿੱਚ।
ਹਾਂ।
ਉਹ ਮੱਟੀਆਂ ਨੂੰ ਹੁਣ ਬਣਵਾ ਕੇ ਲੋਕ ਧਰਤੀ ਦੇ ਵਿੱਚ ਦੱਬਦੇ ਆ।
ਅੱਛਾ ਜੀ।
ਧਰਤੀ ਦੇ ਵਿੱਚ ਦੱਬ ਦੇਣਾ ਤੇ ਉਹ ਸਾਈਜ਼ ਬੁੱਕੇ ਬਹੁਤ ਵੱਡਾ ਹੁੰਦਾ ਤਾ, ਐਡਾ ਐਡਾ ਬੜਾ ਸਾਈਜ਼ ਹੁੰਦਾ, ਐਡਾ ਘੜਾ ਵਾਲਾ, ਐਡਾ ਘੜਾ ਇੱਥੇ ਤੇ ਸ਼ੁਰੂ ਹੋ ਕੇ ਇੱਥੇ ਆ ਕੇ ਖਤਮ ਹੋਣਾ।
ਅੱਛਾ ਜੀ।
ਹੂੰ।
ਹੂੰ।
ਜਿਹਦੇ ਵਿੱਚ ਸਮਝ ਲਾ ਵੀ ਸੌ ਕੁ ਲੀਟਰ ਦੇ ਕਰੀਬ ਪਾਣੀ ਪੈ ਜਾਣਾ।
ਪੈ ਜਾਂਦਾ ਤੇ। ਹੂੰ।
ਤੇ ਉਹ ਮੱਟੀਆਂ ਤੇ ਕੰਮ ਫਿਰ ਬਾਅਦ ਦੇ ਵਿੱਚ ਬਹੁਤ ਟਾਈਮ, ਜਦੋਂ ਪਹਿਲਾਂ ਪਹਿਲਾਂ ਮੱਟੀਆਂ ਉਹ ਫੇਲ ਹੋਈਆਂ, ਮੰਨ ਲਓ ਵੀ ਆਪਣੇ ਆਹ ਡਰਮ ਆਉਣ ਲੱਗ ਗਏ ਕਣਕ ਕੁਣਕ ਨੂੰ ਹੋਰ ਚੀਜ਼ਾਂ ਰੱਖਣ ਨੂੰ, ਉਸ ਸਮੇਂ ਉਹ ਮੱਟੀਆਂ ਨੂੰ ਫਿਰ ਲੋਕ ਮੋਟਰਾਂ ਪਰ ਲੈ ਗਏ।
ਹਾਂਜੀ।
ਮੋਟਰਾਂ ਪਰ ਲਿਜਾ ਕੇ ਉਹਨਾਂ ਦੇ ਵਿੱਚ ਫਿਰ ਦਾਰੂ ਪਾਉਂਦੇ ਹੁੰਦੇ ਤੇ, ਜਾਂ ਤਾਂ ਖੁੱਲ੍ਹਾ ਹੀ ਚੱਲਦਾ ਹੁੰਦਾ ਪੁਰਾਣੇ ਸਮਿਆਂ ਦੇ ਵਿੱਚ ਕੰਮ, ਉਹ 'ਚ ਦਾਰੂ ਪਾ ਲੈਣੀ ਹੈ, ਫਿਰ ਉਹ 'ਚੋਂ ਕੱਢ ਕੇ ਉਹਨੂੰ ਮਤਲਬ ਦਾਰੂ ਕੱਢ ਲੈਣੀ ਹੋਰ ਤਰੀਕੇ ਨਾਲ।
ਅੱਛਾ ਜੀ। ਹਾਂਜੀ, ਹਾਂ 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 ਹਾਂ, ਬਿਲਕੁਲ ਜੀ। ਹੂੰ।
ਉਹ ਮੱਟੀ ਨੂੰ ਧਰਤੀ ਦੇ ਵਿੱਚ ਜੇ ਤੁਸੀਂ ਦੱਬ ਲੈਣਾ ਤਾਂ ਉਹਦੇ ਵਿੱਚ ਟੁੱਲੂ ਪੰਪ ਲਾਇਆ ਹੋਇਆ,
ਹਾਂਜੀ। ਅੱਛਾ ਜੀ।
ਜਾਂ ਉਹਦੇ ਵਿੱਚ ਤੇ ਸਿੱਧਾ ਡਾਇਰੈਕਟ ਪਾਣੀ ਪੀਂਦੇ ਆ ਲੋਕ, ਉਹਦੇ ਵਾਲਾ ਮੱਟੀ ਵਾਲਾ।
ਮੱਟੀ ਵਾਲਾ ਜੀ।
ਹੂੰ। ਤੇ ਉਹਦੇ ਨਾਲ ਐਂ ਹੁੰਦਾ, ਧਰਤੀ ਦੇ ਨਾਲ ਅਟੈਚ ਹੋਇਆ ਹੋਇਆ ਉਹ ਮਿੱਟੀ ਅਟੈਚ ਹੋ ਗਈ ਧਰਤੀ ਨਾਲ, ਧਰਤੀ ਦੀ ਗਰਮੈਸ਼, ਠੰਡਕ, ਸਾਰਾ ਕੁਝ, ਐਨੇ ਕੁ ਤੱਤ ਆ ਜਾਂਦੇ ਉਹਦੇ ਵਿੱਚ ਵੀ ਬਸ ਤੁਸੀਂ ਕਹੋਗੇ ਵੀ ਰਾਮਬਾਣ ਮਿਲ ਗਿਆ।
ਹੂੰ। ਹੂੰ।
ਜਿਹੜਾ ਰੈਗੂਲਰ ਪਾਣੀ ਪੀਂਦਾ ਬਹੁਤ ਸਾਰੀਆਂ ਬਿਮਾਰੀਆਂ ਨੂੰ ਧੋ ਦਿੰਦਾ ਉਹ।
ਹਾਂਜੀ, ਹਾਂ ਹਾਂ, ਬਿਲਕੁਲ, ਇਹ ਤਾਂ ਹੈ।
ਹੂੰ। ਤੇ ਹੁਣ ਵਾਲੇ ਪਾਣੀ ਜਿਹੜੇ ਆਪਣੇ ਜਿਕਣਾ ਅਸੀਂ ਫਿਲਟਰ ਲਾਇਆ ਵਾ, ਫਿਲਟਰ ਦੇ ਜੇ ਫਿਲਟਰ ਨੇ ਮਾੜੀਆਂ ਚੀਜ਼ਾਂ ਕੱਢਣੀਆਂ ਨੇ ਤੇ ਚੰਗੀਆਂ ਵੀ ਕੱਢ ਦੇਣੀਆਂ ਕਹਿ ਲੈ।
ਚਲੋ
ਹੂੰ, ਸਹੀ ਗੱਲ ਹੈ ਜੀ, ਤੱਤ ਜੇ ਖਤਮ ਕਰ ਦਿੰਦਾ
ਹੂੰ।
ਠੀਕ ਆ
ਪਾਣੀ ਜੇ।
ਹਾਂ, ਜੇ
ਹੂੰ।
ਤੇ ਪਾਪਾ ਆਏ ਵੇ ਆ
ਮਾੜੀਆਂ ਕੱਢਣੀਆਂ ਤੇ ਚੰਗੀਆਂ ਵੀ।
ਜੈਸਮੀਨ ਪੀਂਦੀ ਹੋਣੀ ਫਿਲਟਰ ਵਾਲਾ ਕਦੇ?
ਹੂੰ।
ਇਹ ਕਦੇ ਫਿਲਟਰ ਵਾਲਾ ਪੀਂਦੀ ਹੋਣੀ ਜੀ?
ਮੈਂ ਸੰਦੀਪ ਨਹੀਂ ਪੀਂਦੀ ਆ,
ਲੈ
ਅੱਛਾ ਜੀ।
ਸਵਾਦ ਹੀ ਨੀ ਲੱਗਦਾ।
ਪਾਪਾ, ਜਿਹੜਾ ਨਾਰਮਲ ਪਾਣੀ ਆ ਉਹਦੇ 'ਚ ਜੇ ਮੰਨ ਕੇ ਚਲੋ ਪੰਜਾਹ ਤੱਤ ਆ, ਤਾਂ ਚਾਲੀ ਉਹ ਤੱਤ ਸਾਡੇ ਸਰੀਰ 'ਚ ਜਾਂਦੇ ਆ ਜੇ ਅਸੀਂ ਫਿਲਟਰ ਨਾਲ ਪੀਏ।
ਹਾਂ,
ਚਾਲੀ ਵੀ ਨਹੀਂ ਜਾਂਦੇ, ਸਾਰੇ ਹੀ ਖਤਮ ਹੋ ਜਾਂਦੇ ਫਿਲਟਰ ਵਾਲੇ ਤਾਂ।
ਚਾਲੀ ਵੀ ਨਹੀਂ, ਖਤਮ ਕਰ ਦਿੰਦਾ
ਫੇਰ ਦੇਖ ਲਓ
ਜੈਸਮੀਨ ਉਹ ਜੈਸਮੀਨ ਸੌਂਦੀ ਹੈ।
ਫਿਰ।
ਗੱਲ ਨਹੀਂ ਨਾ ਸਮਝਦੀ ਤੂੰ। ਹੁਣ ਇਹਦਾ ਹੋਏ ਜਿੰਨਾ ਟਾਈਮ ਆਪਾਂ ਘਰ ਆਏ ਉਹਨਾਂ ਟਾਈਮ ਫਿਲਟਰ ਦਾ ਪੀ ਲਓ, ਜਦੋਂ ਆਪਾਂ ਬਾਹਰ ਜਾਂਦੇ ਆ ਫਿਰ ਤਾਂ ਨਾਰਮਲ ਮਿਲਣਾ ਹੀ ਮਿਲਣਾ ਆਪਾਂ ਨੂੰ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਲੈ ਆ ਫਿਲਟਰ ਜਾਂ ਬਾਹਰ ਜਾਂਦੇ ਆ ਜਦ ਵੀ ਬੋਤਲ ਉਹੀ ਲੈਂਦੇ ਆ ਇਹ।
ਉਹ ਲੈ
ਨਹੀਂ ਨਹੀਂ, ਉਹ
ਜੈਸਮੀਨ ਉਹ ਧੁੱਪ
ਦੱਸ।
ਚਾਹੀਦਾ ਬੈਲੈਂਸ ਬਣਾ ਕੇ ਰੱਖਣਾ ਚਾਹੀਦਾ।
ਧੁੱਪ ਆਉਂਦੀ ਨਹੀਂ।
ਧੁੱਪ ਮੈਂ ਉਹੀ ਕਹਿੰਦੀ ਆ ਵੀ ਅੰਦਰ ਲੈ ਕੇ ਜਾਂਦੀ ਇਹਨੂੰ।
ਹਾਂ, ਇਹ ਪਿੱਠ ਕਰ ਦੇ ਇਹ ਅੰਦਰ ਲੈ ਜਾ,
ਹਾਂ, ਅੰਦਰੇ ਅੰਦਰੇ ਲੈ ਜਾ ਜੈਸਮੀਨ, ਅੰਦਰੇ। ਹੂੰ।
ਧੁੱਪ ਤਾਂ ਚਾਹੀਦੀ ਤੀ ਇਹਨੂੰ ਹਲ।
ਐ ਪਾਪਾ ਗਰਮੀ ਲੱਗਦੀ
ਉਹਨੂੰ ਲੱਗ ਰਹੀ ਹੈ।
ਤੇ ਹੁਣ ਤਾਂ ਆਏ ਆ ਜੀ, ਖਾਸੀ ਦੇਰ ਹੋ ਗਈ।
ਆ, ਉਹ ਕੱਪੜੇ ਵੀ ਦੇਖੋ ਪਾਪ ਵਾਲੀ ਪਾਈ ਵੇ ਨੇ ਅੱਜ, ਤੁਹਾਡੇ ਵਾਲੀ ਯੂਨੀਫਾਰਮ ਪਾਈ ਵੀ ਅੱਜ ਜਿਹੜੀ ਤੁਸੀਂ ਲੈ ਕੇ ਆਏ।
ਹਾਂ, ਘੰਟਾ ਕੁ ਤਾਂ ਹੋ ਗਿਆ ਜੀ ਧੁੱਪ 'ਚ ਬੈਠੀ ਨੂੰ।
ਹਾਂ।
ਉਹ ਟੋਪੀ ਗਿਰ ਗਈ ਜੈਸਮੀਨ।
ਆ ਲਾ ਲੈ ਵੀ ਸਭੀ ਕੰਪਲੀਟ ਹੋ ਗਿਆ। ਇਹਨੂੰ ਨਾ ਸਾਰੇ ਨੂੰ, ਇਹ ਮੇਰੀ ਗੱਲ ਸੁਣ, ਗੱਲਾਂ ਹੀ ਮਾਰੀ ਜਾਂਦੀ ਤੂੰ, ਆ ਵੀ ਨੀ ਕਰਿਆ ਹੈਗਾ।
ਦੱਸੋ ਮੈਂ ਕਰਿਆ ਛਿੱਲਿਆ ਏ, ਇਹਨੂੰ ਮੈਂ ਕੱਟਣਾ ਆਪਾਂ ਨੇ।
ਹਾਂ ਹਾਂ, ਛਿੱਲਣੇ ਆ ਇਹ। ਕੱਦੂਕਸ ਕਰਨ, ਕੱਦੂਕਸ ਕਰਦੇ ਵੀ ਗੱਲ ਠੀਕ ਹੈ। ਇਹਨੂੰ ਸਾਫ਼ ਤਾਂ ਕਰਦੇ ਪਤਾ ਕਰੇਟ ਕਰਦੇ
ਹਾਂ ਹਾਂ, ਤਾਂ ਉਹ ਕਹਿੰਦਾ
ਘਰੇੜ ਕੇ ਹਾਂਜੀ, ਕੱਦੂ ਕਸੇ ਕਰ ਦੋ ਇਹਨੂੰ ਤਾਂ
ਇਹਨਾਂ ਨੂੰ ਕਰਦੇ ਸਾਫ਼। ਇੱਧਰ
ਤੁਸੀਂ ਲਾ ਦੋ ਤੜਕਾ ਜਾਂ ਮੈਂ
ਜਲਦੀ ਕੰਮ ਨਿਬੜੂ।
ਆ ਜਿਹੜਾ ਸਮਾਨ ਹੈ ਇਹ ਇੱਧਰ ਨਹੀਂ ਗੇਰਨਾ ਇਹ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ।
ਵੀਡੀਓ ਕਰਦੀ ਹਾਂ।
ਹਾਂ,
ਨਹੀਂ, ਸਿਸਟਮ ਬਹੁਤ ਵਧੀਆ ਤਰਵਿੰਦਰ।
ਸਹੀ ਗੱਲ ਆ ਜੀ।
ਇਹ ਕੰਮ ਬਹੁਤ
ਨਾਲ ਦੀ ਨਾਲ ਸਫਾਈ।
ਨਾ ਲੋੜ ਹੀ ਨਹੀਂ ਸੀ ਕੋਈ ਉਸ ਤਰ੍ਹਾਂ ਅੰਦਰ ਹੋਣ ਦੀ।
ਸਹੀ ਗੱਲ ਆ ਜੀ।
ਉਹ ਵਿੱਕੀ ਕਿੱਥੇ? ਮੈਂ ਤਾਂ ਵਿੱਕੀ ਦਾ ਨਹੀਂ ਸੁਰ ਲੱਗ ਰਿਹਾ।
ਅੰਦਰ ਹੀ ਆ ਜੀ ਚਾਚਾ ਜੀ।
ਵਿੱਕੀ ਪਤਾ ਨਹੀਂ ਕਿੱਥੇ ਹੋਇਆ।
ਤੇ ਇੱਧਰ ਹੋ ਗਈ ਜੀ ਹੁਣ ਸਫਾਈ ਐਨ ਗੱਡੀਆਂ ਦੀ ਪਾਰਕਿੰਗ ਵਾਸਤੇ। ਇੱਧਰ ਸਮਾਨ ਗਿਰੀ ਜਾਂਦਾ ਤਾ ਜੀ ਉੱਪਰ ਤੇ, ਪਹਿਲਾਂ ਆਦਤ ਬਣੀ ਜਿਹੜੀ ਬਣੀ ਹੋਈ ਤੀ। ਚਲੋ ਉਹ ਜਗ੍ਹਾ ਤਾਂ ਜਿਹੜੀ ਬਹੁਤ ਪਈ ਆ ਜੀ ਇਹ, ਹੈ ਨਾ ਜੀ?
ਹੂੰ ਹੂੰ
ਹਾਂ,
ਖਾਸੀ ਜਗ੍ਹਾ ਹੈ, ਜੇ ਉ- ਉਰੇ ਬਾਈ ਚਾਂਸ ਮੰਨ ਲਓ ਕੋਈ ਚੰਗਾ ਪ੍ਰੋਗਰਾਮ ਵੀ ਹੋ ਸਕਦਾ।
ਕਰਦੇ ਨਹੀਂ ਤੂੰ ਹਾਲ ਤਾਂ ਦੇਖਿਆ ਨਹੀਂ
ਲੋਹੜੀ ਕਰਦੇ ਨੀ ਉਰੇ?
ਅੱਛਾ, ਲੋਹੜੀ ਉਰੀ ਉਰੀ ਲਾਉਂਦੇ ਹੁੰਦੇ ਜੀ ਟੈਂਟ?
ਤੂੰ ਦੇਖਿਆ ਨੀ।
ਹਾਂ।
ਅੱਛਾ ਅੱਛਾ ਜੀ।
ਹਾਂ ਹਾਂ ਧੰਨ ਉਹ ਕਰੇ ਮੈਂ।
ਮੈਂ ਘਰੇੜ ਲੈਂਦੀ ਹਾਂ, ਲਿਓ ਫਿਰ। ਹੁਣ ਦੋ ਤੁਸੀਂ।
ਓਏ ਛੋਟੂ ਓਏ, ਆਲਾ ਫੜੀ।
ਹਾਂ, ਪੂਰੇ ਲੋਹੜੀ ਲੋਹੜੀ ਦਾ ਟੈਂਟ ਲੱਗਦਾ ਤਾ ਜੀ।
ਹਾਂ, ਉਰੇ ਲੋਹੜੀ ਮਨਾਉਂਦੇ ਆ ਐਕੜੇ ਸਫਾਈ ਕਰਕੇ ਨਾ
ਅੱਛਾ ਉਰੀ।
ਵੈਸੇ ਤੁਹਾਨੂੰ ਕਦੇ ਇਨਫੋਰਮ ਹੋਇਆ ਨਹੀਂ ਹੈਗਾ ਵੀ ਮਾਂ ਨਾਲ ਲੋਹੜੀ ਮਨਾਈ ਜਾਂਦੀ ਹੈ ਕੁੜੀਆਂ ਦੀ?
ਫਿਰ ਇੱਧਰ।
ਕਦੇ ਪਤਾ ਨਹੀਂ ਲੱਗਿਆ?
ਨਹੀਂ, ਪਹਿਲਾਂ ਤਾਂ ਨਹੀਂ ਤਾਂ।
ਤਿੰਨ ਚਾਰ ਪਿੰਡਾਂ ਦੀਆਂ ਕੁੜੀਆਂ, ਮਤਲਬ ਜਿਹੜੇ ਅਹ, ਸਾਲ ਵਿੱਚ ਕੁੜੀਆਂ ਵੀ ਹੋਈਆਂ ਵੀ ਆਉਂਦੀਆਂ, ਉਹਨਾਂ ਨੂੰ ਚਾਂਦੀ ਦੇ ਕੰਗਣ ਪਾਉਂਦੇ ਹੁੰਦੇ ਆ।
ਅੱਛਾ ਅੱਛਾ ਜੀ। ਠੀਕ ਆ ਠੀਕ ਹੈ ਜੀ। ਚਲੋ ਜੇ ਐਤਕੀ ਮਨਾਈ ਫਿਰ ਐਤਕੀ ਤਾਂ ਸਾਡੀ ਹਰਗੁਣ ਦੀ ਵੀ ਪਹਿਲੀ ਲੋਹੜੀ ਆ।
ਚੱਲ ਜਾਓ ਤੁਸੀਂ ਮਾੜੇ ਜਿਹਾ
ਨਾ, ਇਹ ਨਹੀਂ ਹੋਣਾ ਕੰਮ।
ਆਪਣਿਆਂ ਨੂੰ ਨੀ, ਆਪਣਿਆਂ ਨੂੰ।
ਅੱਛਾ ਜੀ। ਨਹੀਂ ਚਲੋ ਵੈਸੇ ਉਹ ਗੱਲ ਕਰਦੇ ਵੀ ਸਾਡੀ ਹਰਗੁਣ ਦੀ ਵੀ ਪਹਿਲੀ ਲੋਹੜੀ ਆ।
ਹਾਂ ਹਾਂ, ਉਹ ਪਹਿਲੀ ਲੋਹੜੀ ਆ ਵੀ, ਪਰ ਉਹ ਐ ਹੁੰਦਾ ਵੀ ਆਪਣੇ ਅਗਲਾ ਕਹੂਗਾ ਆਪਣਿਆਂ ਨੂੰ ਇਹ ਲੋਚਣ ਲੱਗ ਗਏ।
ਹਾਂਜੀ ਹਾਂ।
ਨਹੀਂ, ਪਤਾ ਕਿਆ ਗੱਲ ਸੁਣ ਮੇਰੀ ਗੱਲ, ਅਸੀਂ ਜਿਹੜਾ ਉਹ ਬਣਾਇਆ ਵਾ ਸੀਗਾ ਨਾ ਪਲਾਨ, ਸਾਡਾ ਨਦੀਆਂ ਦੇ ਵਿੱਚ ਵਿੱਚ ਜਿਹੜੇ ਪਿੰਡ ਹੈ, ਅਸੀਂ ਉਹਨਾਂ ਨੂੰ ਸੱਦ ਦਿੱਤੇ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਬਾਹਰ ਤੇ ਤਾਂ ਸਾਨੂੰ ਬਹੁਤ ਫੋਨ ਆਉਂਦੇ ਤੇ ਵੀ ਆਏ ਆ ਫਲਾਣਾ ਢਿਮਕਾ।
ਹਾਂਜੀ
ਜਿੱਕਣਾ ਹੁਣ ਮੰਨ ਲੈ ਬਈ ਅ, ਇਸ ਪਿੰਡ ਦੀ ਕੁੜੀ ਹੈ, ਐਸੇ ਦੋ ਤਿੰਨ ਘਰਾਂ ਦੇ ਵਿੱਚ ਅ, ਮਤਲਬ ਕੁੜੀਆਂ ਆਈਆਂ ਹੋਈਆਂ ਸੀਗੀਆਂ, ਉਹਨਾਂ ਦੇ ਜਵਾਕ ਹੋਏ ਤੇ ਉਹ ਵੀ ਕਹੇ ਤੇ ਵੀ ਸਾਡਾ ਸਾਡਾ ਨਾਂ ਵੀ ਵਿੱਚ ਪਾਓ।
ਹਾਂਜੀ। ਹਾਂਜੀ।
ਅਸੀਂ ਕਿਹਾ ਵੀ ਇਹ ਕੁੜੀ ਹੈ ਐ ਨਾ ਪਿੰਡਾਂ ਦੀ ਨਹੀਂ ਹੈਗੀ ਭਾਈ ਇਹ,
ਅੱਛਾ ਜੀ। ਹੂੰ। ਨਾ ਨਾ ਠੀਕ ਆ ਠੀਕ ਆ ਜੀ।
ਠੀਕ ਹੈ ਨਾ? ਹਾਂ, ਉਹ ਹੋ ਸਕਦਾ ਗੱਲ ਜਿੱਕਣਾ ਭਾਈ ਗੱਲ ਸੁਣ ਵੀ ਅਸੀਂ ਸਨਮਾਨ ਕਰਾਉਣਾ ਚਾਹੁੰਦੇ ਆ ਵੀ ਆਹ ਚੱਕੋ ਦਸ ਹਜ਼ਾਰ ਰੁਪਈਆ, ਸਾਡੀ ਕੁੜੀ ਦਾ ਸਨਮਾਨ ਇੱਥੇ ਜ਼ਰੂਰ ਕਰਿਓ।
ਹੂੰ ਹੂੰ। ਬਿਲਕੁਲ ਬਿਲਕੁਲ ਹਾਂਜੀ ਹਾਂ।
ਫਿਰ ਮੈਂ ਦੋ ਹਜ਼ਾਰ ਰੁਪਏ ਦਾ ਤੁਹਾਨੂੰ ਸਮਾਨ ਦੇ ਦੇਣਾ, ਅੱਠ ਹਜ਼ਾਰ ਮੈਨੂੰ ਬਚ ਜੂਗਾ ਪਿੱਛੇ ਤੇ। ਠੀਕ ਹੈ ਨਾ ਗੱਲ?
ਨਾ ਨਾ ਕੋਈ ਨਹੀਂ ਜੀ।
ਇਹ ਅਨਾਉਂਸ ਕਰ ਦੇਣਾ ਆਪਾਂ ਨੇ ਵੀ ਜੇ ਕਿਸੇ ਨੇ ਸਨਮਾਨ ਕਰਵਾਉਣਾ ਭਾਈ, ਪਹਿਲਾਂ ਜਿਹੜੇ ਬਾਹਰ ਦੇ ਬਾਹਰ ਦੇ ਪਿੰਡ ਆ ਜਿਹੜੇ ਦੋਹੇ ਨਦੀਆਂ ਤੋਂ ਬਾਹਰ ਦੇ।
ਹਾਂਜੀ ਹਾਂਜੀ। ਜੇ ਜੇ ਪ੍ਰੋਗਰਾਮ ਰੱਖ ਹੋ ਗਿਆ ਜੀ।
ਦਰਅਸਲ ਦਰਅਸਲ ਸੁਣ ਸੁਣੀ, ਮੈਂ ਮੈਂ ਤੈਨੂੰ ਕੰਪਲੀਟ ਕਰਾਂ।
ਹਾਂਜੀ
ਸਾਡੀ ਆਹ ਡਿਸਪੈਂਸਰੀ ਇੱਥੇ, ਮੈਂ ਡਾਟਾ ਡਿਸਪੈਂਸਰੀ 'ਚ ਤੇ ਚੱਕਦਾ,
ਹਾਂਜੀ ਹਾਂਜੀ। ਅੱਛਾ ਜੀ ਹਾਂ। ਸਹੀ ਗੱਲ ਆ ਵੀ ਨਾ ਕੋਈ।
ਮੈਨੂੰ ਨਹੀਂ ਪਤਾ ਕੌਣ ਕਿੱਥੇ ਕਿਆ। ਮੈਂ ਡਿਸਪੈਂਸਰੀ 'ਚ ਜਾਂਦਾ ਵੀ ਪਿਛਲੀ ਲੋਹੜੀ ਦੀ ਤੇਰਾਂ ਤਰੀਕ ਦੀ ਲੋਹੜੀ ਹੁੰਦੀ ਨਾ, ਵੀ ਚੌਦਾਂ ਤਰੀਕ ਤੋਂ ਬਾਅਦ ਵਿੱਚ ਜਿਹੜੇ ਬੱਚੇ ਜਨਮਗੇ, ਠੀਕ ਹੈ ਨਾ, ਉਹਨਾਂ ਵਿੱਚੋਂ ਕੁੜੀਆਂ ਦੱਸੋ ਕਿਹੜੀਆਂ, ਉਹ ਮੈਨੂੰ ਲਿਸਟ ਬਣਾ ਕੇ ਦੇ ਦਿੰਦੇ ਨੇ, ਠੀਕ ਹੈ ਨਾ?
ਹੂੰ ਹੂੰ। ਬਿਲਕੁਲ ਹਾਂਜੀ। ਹੂੰ। ਨਾ ਨਾ ਠੀਕ ਆ ਠੀਕ।
ਉਹ ਲਿਸਟ ਹੈ ਜਿਹੜੀ, ਉਹ ਲਿਸਟ ਦੇ ਅਕੋਰਡਿੰਗ ਅਸੀਂ ਇਨਵੀਟੇਸ਼ਨ ਉਹਨਾਂ ਦੇ ਘਰ ਭੇਜ ਦਿੰਦੇ, ਜਿਹੜੀ ਕਿ ਆਸ਼ਾ ਵਰਕਰ ਸਾਰਿਆਂ ਨੂੰ ਪਤਾ ਕਿਹਦਾ ਘਰ ਕਿੱਥੇ ਹੈ।
ਹਾਂਜੀ
ਉਹ ਸਾਰੇ ਇਨਵੀਟੇਸ਼ਨ ਬਣਾ ਕੇ ਮੈਂ ਆਂਗਣਵਾੜੀ 'ਚ ਫੜਾਇਆ ਹੁੰਦਾ, ਆਂਗਣਵਾੜੀ ਵਾਲੇ ਆਪਣੇ ਆਪ ਉਹਨਾਂ ਦੇ ਘਰ ਦੇ ਆਉਂਦੇ ਆ, ਟਾਈਮ ਟੇਬਲ ਦੇ ਦਿੰਦੇ, ਨਾਲੇ ਉੱਪਰ ਸਪੈਸ਼ਲ ਨੋਟ ਵੀ ਲਿਖਦੇ ਆ, ਜਿਹੜਾ ਬੱਚਾ ਮੌਕੇ ਤੇ ਹਾਜ਼ਰ ਹੋਊਗਾ
ਹਾਂਜੀ। ਹੂੰ। ਹਾਂਜੀ, ਉਹਦਾ ਸਨਮਾਨ ਹੋਊ।
ਉਹਦਾ ਹੀ ਸਨਮਾਨ ਹੋਊਗਾ, ਕਿਰਪਾ ਕਰਕੇ ਕਿਸੇ ਹੋਰ ਨੂੰ ਨਾ ਭੇਜਿਆ ਜਾਵੇ,
ਆਂਟੀ, ਇੱਕ ਮਿੰਟ।
ਹਾਂ।
ਉਹਨੂੰ ਜਵਾਬ ਹੈ, ਠੀਕ ਹੈ ਨਾ?
ਨਹੀਂ ਠੀਕ ਆ ਠੀਕ ਆ ਜੀ। ਬਿਲਕੁਲ ਹਾਂਜੀ ਹਾਂਜੀ।
ਹਾਂ, ਫਿਰ ਲਿਆਉਂਦੇ ਆ, ਉਹਦੇ ਵਿੱਚ ਬੱਚੇ ਨੂੰ ਕੰਗਣ ਦਿੱਤੇ ਜਾਂਦੇ ਆ, ਲੋਹੜੀ ਦਾ ਸਮਾਨ ਦਿੱਤਾ ਜਾਂਦਾ, ਮਾਂ ਨੂੰ ਮਤਲਬ ਸਟਾਲ ਦਿੱਤੀ ਜਾਂਦੀ ਹੈ, ਇੱਕ ਪ੍ਰਾਊਡ ਮਹਿਸੂਸ ਕਰਦੇ ਨੇ ਵੀ ਅਹ, ਵੀ ਸਾਡੇ ਘਰ ਬੱਚੀ ਆਈ, ਸਾਨੂੰ ਸਟੇਜ ਤੇ ਚੜ੍ਹਨ ਦਾ ਮੌਕਾ ਮਿਲ ਗਿਆ।
ਹਾਂਜੀ।
ਉਸ ਬੱਚੀ ਨੂੰ ਫਿਰ ਜ਼ਿੰਦਗੀ ਭਰ ਲਈ ਪਿਆਰ ਕਰਦੇ ਨੇ, ਹਨਾ।
ਬਿਲਕੁਲ ਜੀ। ਹੂੰ, ਇਹ ਤਾਂ ਹੈ।
ਬੱਚੀਆਂ ਤਾਂ ਵੈਸੇ ਪਿਆਰ ਦੇ ਲਾਇਕ ਹੀ ਹੁੰਦੀਆਂ ਨੇ। ਮੈਂ ਤਾਂ ਫਸਟ ਟਾਈਮ ਪਹਿਲੀ ਪ੍ਰਾਇੋਰਟੀ ਸਾਡੀ ਇਹ ਸੀ ਜਦੋਂ ਜਿੱਦਣ ਜੈਸਮੀਨ ਪੈਦਾ ਹੋਈ ਸੀ ਤੇ ਲੋਕ ਉਹ- ਉਹਨਾਂ ਟਾਈਮਾਂ ਦੇ ਵਿੱਚ ਤਾਂ ਨਾ ਅਹ, ਕਹਿੰਦੇ ਤੇ ਉਹ ਕੁੜੀ ਕਾਹਤੇ ਜੰਮ ਗਈ ਯਾਰ, ਕਿਆ ਹੋ ਗਿਆ।
ਬਿਲਕੁਲ ਬਿਲਕੁਲ ਬਿਲਕੁਲ।
ਆਹ ਆਹ ਸਮਾਂ ਚੱਲਦਾ ਤਾਂ ਜਦ ਕੁੱਖਾਂ ਵਿੱਚ ਮਾਰਦੇ ਤੇ ਕੁੜੀਆਂ ਨੂੰ।
ਹਾਂਜੀ, ਹਾਂ ਹਾਂ।
ਮੇਰੀ ਮਾਂ ਨੇ ਅੱਧੇ ਪਿੰਡ ਦੇ ਵਿੱਚ ਇੱਥੇ ਜਿਹੜੇ ਸਾਡੇ ਸਾਡੇ ਆਪਣੇ ਆ ਬਰਫੀ ਵੰਡੀ ਦੀ, ਅਗਰ ਬਰਫੀ ਦੇਖ ਕੇ ਪਤਾ ਐ ਕਹਿੰਦਾ, ਅੱਛਾ ਨਹੀਂ ਤੇਰੇ ਕੋ ਮੁੰਡਾ ਹੋ ਗਿਆ, ਐਂ ਕਹਿੰਦੇ ਤੇ ਵੀ ਬਰਫੀ ਆ ਗਈ ਜਿਹੜੀ ਵੀ ਮੁੰਡਾ ਹੋ ਗਿਆ ਸਮਝ ਲੈ ਇੱਕ ਲਿਖੇ ਦਾ ਲੱਡੂ ਤੇ ਵੀ ਉੱਪਰ।
ਹੂੰ ਹੂੰ ਹੂੰ। ਹਾਂਜੀ ਹਾਂ, ਬਿਲਕੁਲ।
ਮੈਂ ਕਿਹਾ ਭਾਈ ਮੇਰਾ ਮੁੰਡਾ ਹੀ ਹੈ, ਮੈਂ ਮੁੰਡਿਆਂ ਵਾਂਗੂ ਪਾਲੀ ਹੋਈ ਹੈ, ਸਾਰੇ ਪਾਸੇ ਦੇ ਖੁੱਲ ਤਾਂ ਹੀ ਐ ਥੋੜੀ ਜਿਹੀ ਨਾ ਮਤਲਬ ਬੰਦਿਆਂ ਵਾਲੀ ਜੋ ਆਦਤ ਹੈ ਇਹਦੇ ਵਿੱਚ ਉੱਕਣੀ ਮਾੜੀ ਜਿਹੀ।
ਹੁਣ ਤਾਂ ਬਿਲਕੁਲ। ਹਾਂਜੀ, ਖੁੱਲੇ ਜਿਹੇ ਸੁਭਾਅ ਦੀ ਗੱਲ ਚੱਲਦੀ ਆ।
ਹਾਂ, ਖੁੱਲੇ ਦਿਮਾਗ ਗੱਲ ਚੱਲਦੀ ਹੈ ਇਹ।
ਹਾਂ,
ਹਾਂ, ਉੱਕਣੀ ਪਹਿਲਾਂ
ਲੱਗ
ਤੂੰ ਤੁਸੀਂ
ਸ਼ੁਰੂ ਤੋਂ ਹੀ ਖੁੱਲੇ ਹੀ ਰੱਖਿਆ ਵਾ।
ਸੁਭਾਅ ਹੋ ਜਾਂਦਾ ਆਪਣਾ ਆਪਣਾ।
ਤੁਸੀਂ ਕੁਛ ਕਹਿਣ ਲੱਗੇ ਤੇ ਜਦ ਪਾਪਾ ਕਹਿੰਦੇ ਤੇ ਮੈਂ ਗੱਲ ਪੂਰੀ ਕਰਾਂ।
ਮੈਂ ਤਾਂ ਐਂ ਕਹਿਣ ਲੱਗਿਆ ਤਾ ਜੀ, ਮੈਂ ਕਿਹਾ ਵੀ ਚਲੋ ਜੇ ਲੋਹੜੀ ਮਨਾਈ ਤਾਂ ਸਟੇਜ ਤਾਂ ਜੈਸਮੀਨ ਨੇ ਸਾਂਭਣੀ ਆ।
ਹਾਂ ਹਾਂ, ਸਟੇਜ ਤੇ ਨਹੀਂ ਸੰਭਾਲਣੀ ਹੁਣ ਕੁੜੀ ਤੁਸੀਂ ਸੰਭਾਲ ਰੱਖਿਓ,
ਅੱਗੇ ਵੀ ਸੰਭਾਲਦੀ ਆਉਂਦੀ ਆ।
ਹਾਂਜੀ ਹਾਂ, ਵੀ
ਕੁੜੀ ਤੂੰ
ਕੁੜੀ ਤੁਸੀਂ ਸੰਭਾਲ ਰੱਖਿਓ।
ਵੀ ਨਹੀਂ, ਕੁੜੀ ਮੈਂ ਸੰਭਾਲ ਲੂੰਗਾ ਜੀ।
ਕੁੜੀ ਤੂੰ ਸੰਭਾਲ ਲਈ।
ਮੈਂ ਇੱਕ ਉਹਦਾ ਕਹਿ ਲਓ ਵੀ ਕਮੇਟੀ ਦੇ ਤੌਰ ਪਰ ਗੱਲ ਲੱਗਿਆ ਦਾ ਕਰਨ, ਜਿੱਦਾਂ ਤੁਸੀਂ ਕਹਿੰਦੇ ਤੇ ਜੀ ਵੀ ਵੀ ਆਪਣੇ ਘਰਦਿਆਂ ਨੂੰ ਨਹੀਂ ਸਨਮਾਨ, ਮਤਲਬ ਆਪਣੀਆਂ ਕੁੜੀਆਂ ਨੂੰ।
ਹਾਂ, ਕਰਦੇ ਕਰ। ਹਾਂ, ਨਹੀਂ ਉਹ ਨਹੀਂ
ਕਰਨਾ।
ਮੈਂ ਕਿਹਾ ਜੈਸਮੀਨ ਨੇ ਆਪ ਆਪੇ ਸਾਂਭ ਲੈਣਾ, ਇਹਨੇ ਸਟੇਜ ਤਾਂ ਹੀ ਨਹੀਂ ਸਾਂਭਣੀ ਆ ਜੀ।
ਨਹੀਂ ਫਿਰ ਸਟੇਜ ਸੰਭਾਲਣੀ ਨੇ, ਨਹੀਂ ਸਟੇਜ ਸਟੇਜ ਸੰਭਾਲਣੇ ਤਾਂ ਹੋਰ ਵੀ ਬਹੁਤ ਨੇ।
ਹਾਂ, ਮੈਂ ਉਹਦਾ ਕਹਿਣ ਦਾ ਮਤਲਬ ਕਿਆ ਹੈ?
ਗੱਲ ਨਹੀਂ ਸਮਝਦੇ।
ਤੁਸੀਂ ਕਿਆ ਪਤਾ ਉਹਦਾ ਕਹਿਣ ਦਾ ਮਤਲਬ ਕਿਆ ਹੈ?
ਹਾਂ,
ਵੀ ਜੈਸਮੀਨ ਨੇ ਕੋਈ ਨਾ ਆਪੇ ਦੇਖ ਲੈਣੇ ਸਾਰੇ ਫੁੱਲ ਵਾਲੇ ਵੀ ਵੀ ਉਹਨੇ ਆਪਣੀ ਕੁੜੀ ਨੂੰ ਆਪੇ ਕੰਗਣ ਪਾ ਲੈਣੇ।
ਨਹੀਂ ਐਂ ਕਰੋ ਨਾ, ਕੰਗਣ ਆਪਣੇ ਬਣਾ ਲਿਆ ਕਿ ਭਾਈ ਅਸੀਂ ਕੰਗਣ ਆਪਣੇ ਬਣਾ ਕੇ ਲੈ ਕੇ ਆ।
ਉਹ ਗੱਲ ਕਰ।
ਹਾਂ
ਜੈਸਮੀਨ ਕਹਿ ਸਕਦੀ ਹੈ, ਜੈਸਮੀਨ ਸਟੇਜ ਤੇ, ਜੈਸਮੀਨ ਨੂੰ ਪਤਾ ਸਾਰਾ ਕੁਝ ਵੀ
ਹਾਂ।
ਹਾਂਜੀ ਹਾਂ,
ਇਹ ਮੰਨ ਲਾ ਵੀ ਅਸੀਂ ਇਹ ਲੋਕਲ ਆਪਣੇ ਪਿੰਡ ਦੀਆਂ ਕੁੜੀਆਂ ਦਾ ਨਹੀਂ, ਆਪਣੇ ਪਿੰਡ ਦੀਆਂ ਨੂੰਹਾਂ ਦਾ,
ਨੂੰਹਾਂ ਦਾ, ਹਾਂਜੀ ਹਾਂ,
ਹੈਲੋ,
ਨੂੰਹਾਂ ਕੋਲ ਜਿਹੜੇ ਜਵਾਕ ਹੋਏ, ਸਾਡੀਆਂ ਕੁੜੀਆਂ ਹੋਈਆਂ ਉਹ
ਹਾਂਜੀ।
ਬੰਦੇ ਆ ਗਏ ਥੱਲੇ।
ਕਿਹੜੇ ਆ ਗਏ ਮੈਨੂੰ ਹੁਣ ਬਣਾਉਣ ਆ।
ਨੀਚੇ ਬੁਲਾਉਂਦੇ ਆ।
ਦੇਖੀ ਭਾਬੀ, ਇਹਨੂੰ ਬਚਾ ਕੇ ਇਹਦੇ ਪਰ ਝਾੜੂ ਦੇ ਦੇ ਮੈਨੂੰ।
ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਹੁਣ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਿੱਕੀ ਉਹ।